ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਜੀ।
ਸਤਿ ਸ੍ਰੀ ਅਕਾਲ ਜੀ।
ਬਾਕੀ ਬਾਈ ਅੱਜ ਗਰਮੀ ਵਾਲਾ ਵੱਟ ਕੱਢੇ ਵੇ ਫੇਰ।
ਬੱਟਾਂ ਨੇ ਤਾਂ ਬੱਤ ਕਰਾਈ ਪਈ ਅੱਜ, ਅੱਜ ਲਾਈਟ ਵੀ ਬੱਸ ਕਰਾਈ ਪਈ ਸਵੇਰ ਦੀ।
ਹੈਂ। ਮੌਤ ਲਾਈਟ ਨਹੀਂ ਬੱਸ ਕਰਾਈ ਵੀ, ਮੌਸਮ ਨਾ ਰਾਤੇ ਸਾਫ਼ ਬਹੁਤ ਆ, ਐ ਤਾਰੇ ਨਿਕਲੇ ਵੇ, ਚੰਨ ਚਾਣੀ ਰਾਤ ਵਾਲਾ ਕੰਮ ਆ।
ਨਾ ਲੈ ਕੱਲ ਕੱਲ ਮੈਨੂੰ ਕਹਿੰਦੇ ਲਵੀ ਨੇ ਸੰਗਰਾਂਦ ਦੱਬਣੀ ਦੇਖੀ, ਸਾਰਾ ਮਹੀਨਾ ਮੀਂਹ ਪੈਣਾ।
ਹਾਂ
ਬੜੇ ਹੁਣ ਮੈਨੂੰ ਐਂ ਲੱਗਦਾ ਵੀ ਜੇ ਧੁੱਪ ਨਿਕਲੀ ਸਾਰਾ ਮਹੀਨੇ ਮੀਂਹ ਨਹੀਂ ਪੈਣਾ।
ਯਾਰ, ਪਿਛਲੀ ਵਾਰ ਵੀ ਭਾਦੋ ਚ ਇੱਕ ਮੀਂਹ ਪਿਆ ਤਾ, ਉਹ ਵੀ ਨੀ ਇੰਨਾ ਤਗੜਾ ਪਿਆ ਤਾ, ਸਾਰੀ ਭਾਦੋ ਸੁੱਕੀ ਲੰਘ ਗਈ ਸੀ।
ਆਹ ਲੈ ਕੱਲ ਮੈਂ ਇਦਾਂ ਹੀ ਗੱਲਾਂ ਕਰਦੇ, ਕਹਿੰਦੇ ਸੰਗਰਾਂਦ ਦੱਬਣੀ ਦੇਖੋ ਇਹਨੇ ਸੰਗਰਾਂਦ, ਕਹਿੰਦੇ ਮਹੀਨਾ ਫਿਰ ਦੇਖੀ ਮੀਂਹ ਪੈਣਾ।
ਨਹੀਂ ਨਹੀਂ, ਭਾਦੋਂ ਵਿੱਚ ਅੱਗੇ ਵੀ ਨਹੀਂ ਪੈਂਦਾ ਹੈਗਾ। ਭਾਦੋ 'ਚ ਆਪਾਂ ਕਹਿੰਦੇ ਹੁੰਦੇ ਗਿਆਰਾਂ ਭਾਦੋ ਭੱਠਾ ਸਾਹਿਬ ਭਰਦੀ ਹੈ ਨਾ, ਵੀ ਜਦ ਪੈ ਜਾਂਦੀਆਂ ਚਲਕਣੀਆਂ, ਉਹਨੂੰ ਦੇਖਿਆ ਕਰਦੇ ਕਈ ਵਾਰ ਉਹ ਵੀ ਸੁੱਕੀ ਲੰਘ ਜਾਂਦੀ ਆ।
ਹਾਂ ਭਾਦੋਂ ਮੈਂ ਜੱਟ ਸਾਧ ਬਣਿਆ ਤਾ, ਹੁਣ ਤਾਂ ਧੁੱਪ ਵੀ ਨਿਕਲਣੀ ਉਹ ਹੈ, ਧੁੱਪ ਨਿਕਲੀ ਸੀ
ਹਾਂ, ਸਾਲ ਤਾਂ ਹੀ ਬਣਿਆ ਜੇ ਧੁੱਪਾਂ ਜਦ ਦੀ ਗਰਮੀ ਦੀ।
ਨਾ ਸਾਧ ਵਾਲੀ ਕੰਮ ਆ।
ਸਾਧ ਵਾਲੀ ਆ ਹੁਣ।
ਮੈਂ ਨਹੀਂ ਹੁੰਦਾ, ਗਰਮੀ ਗਰਮੀ ਹੋਇਆ
ਆ ਗਰਮੀ
ਆ ਤਾਂ ਆਪਾਂ ਉਰੇ ਸ਼ਾਮਾਂ 'ਚ ਤਾਂ ਨਹੀਂ ਬੈਠੇ, ਧੁੱਪਾਂ 'ਚ ਖੜ ਕੇ ਦੇਖੀ ਕਿੰਨਾ ਚੁੱਭਦੀ ਆ ਇਹ,
ਵਾ ਸੀ। ਹੂੰ।
ਚੁੱਭਦੀ ਆ ਬਾਈ।
ਸਮਝਿਆ?
ਹੋਰ
ਫਿਰ ਤੇਰਾ ਬੱਦਲ ਵਾਲਾ ਕੋਈ ਚਾਂਸ ਹੀ ਨਹੀਂ ਹੈਗਾ, ਐ ਸਾਫ਼ ਪਿਆ ਮੌਸਮ ਹੋਇਆ ਵਾ ਵੀ ਹੁਣ ਅੱਸੂ ਵਿੱਚ ਇਹਨੇ ਜਾ ਕੇ ਤੰਗ ਕਰੂਗਾ ਜੇ ਕਰਿਆ, ਪਰ ਕੁਛ ਨਹੀਂ ਤੰਗ ਕਰਨਾ ਯਾਰ, ਜਦ ਇਹਨੇ ਸੌਣ ਸੂਣ ਰਾਹੀਂ ਸੁੱਕੇ ਕੱਢ ਤੇ ਇੱਕ ਨੇ ਕੱਢ ਦੇਣਾ ਹੁਣ,
ਹੋਰ ਹਾਂ ਕਰੂਗਾ ਹੀ ਬਾਈ ਤਾਂ। ਹਾਂ
ਆ ਚੱਕ ਕੁਰਸੀ, ਚੱਕ ਉਧਰ ਨੂੰ।
ਸਮਝਿਆ?
ਹੋਰ
ਵੀ ਉਹਨੂੰ ਵੀ ਫਿਕਰ ਹੈ।
ਉਹ ਨਾ ਚੱਕੀ ਕੁਰਸੀ।
ਪਰ
ਫਿਕਰ ਤਾਂ ਉਹਨੂੰ ਇਹ ਆ, ਬੱਪਾ ਦਾ ਨੱਠ ਭੱਜ ਆਪਣੀ ਪਾ।
ਨੱਠ ਭੱਜ ਅਸੀਂ ਤਾਂ ਕਹਿੰਦੇ ਕਦੇ ਪਾ ਦੇ ਛੱਡ ਦੇ, ਐ ਹੋ ਗਿਆ ਐ ਹੋ ਗਿਆ,
ਹਾਂ ਉਹ ਕੁਰਸੀ ਚੱਕ ਲਿਆ,
ਇੱਥੇ ਬੈਠਾ ਹੀ ਪਈਆਂ।
ਵੀ ਆਪੇ ਕਰੂਗਾ।
ਸਤਿ ਸ੍ਰੀ
ਉਹ ਕੁਰਸੀ
ਉਹ ਠੀਕ ਆ
ਅਕਾਲ ਜੀ।
ਟੁੱਟੀ ਵੀ ਆ,
ਕੁਰਸੀ,
ਬੈਠਾ ਹੀ ਬੈਠਾ ਪਈਆਂ, ਕੋਈ ਨਹੀਂ, ਇੱਥੇ ਖੜ ਜਾਣਾ ਆਪਣੇ ਮੋਟਰਸਾਈਕਲ ਪਰ।
ਉਹ ਟੁੱਟੀ ਵੀ ਆ ਕੁਰਸੀ, ਉਹ ਪਰਲੀ ਸਾਫ਼ ਹੈ,
ਮੋਟਰਸਾਈਕਲ ਆ ਪਿੱਛੇ
ਹੈਂ,
ਉਹ ਬੰਮੇ ਉਹ ਸਾਫ਼ ਆ, ਪਰਾਂ ਪਈ ਹੈ ਕੀ ਯਾਰ।
ਸਾਫ ਦੀ ਪਈ ਆ ਜਿਹੜੀ ਉਹ ਪਈ ਆ,
ਉਹ ਉਹਦੇ ਕਿੱਥੇ ਰੱਖੀ ਵੀ।
ਆਹ ਠੀਕ ਹੈ।
ਉਹ ਫਿਰ ਰੱਖੀ ਦੀ ਅੱਜ।
ਹਾਂ,
ਧੋਤੀ ਦੀਆਂ।
ਆਹੋ
ਇਹ ਨਹੀਂ ਪਤਾ ਵੀ ਧੋ ਕੇ ਰੱਖੀ ਜਾਂ ਬੈਠਾ ਤਾਂ ਕੋਈ ਉੱਥੇ।
ਸ਼ਾਮਾਂ ਦੀ ਉੱਧਰ ਤਾਂ ਬੈਠਾ ਹੋਣਾ ਕੋਈ ਪਹਿਲਾਂ ਜਾ ਕੇ, ਸਵੇਰੇ ਸ਼ਾਮਾਂ ਹੁੰਦੀ ਉੱਧਰ।
ਹਾਂ, ਜਾਂ ਸ਼ਾਮ ਸ਼ਾਮ ਉੱਧਰ ਹੁੰਦੀ ਹੈ,
ਸਵੇਰੇ ਬੈਠਾ ਹੋਣਾ, ਹਾਂ
ਹਾਂ
ਠੀਕ ਹੈ, ਜਿੱਥੇ ਜਾਵਾਂ ਉੱਥੇ ਲੈ ਜਾਣਾ।
ਸਵੇਰੇ ਸੂਰਜ ਹੁੰਦਾ।
ਕਹਿ ਪਰ ਗੱਲ ਠੇਕੇਦਾਰ ਬੈਠ ਗਿਆ ਤੇ ਟੁੱਟ ਗਈ
ਹਾਲਾਤ ਕਹਿੰਦਾ ਵੀ ਟੁੱਟੀ ਹੋਈ ਆ।
ਇਹ ਪਲਾਸਟਿਕ।
ਸਾਫ ਦੀ ਕਿਹੜੀ ਹੋਊ
ਜਿੱਕਣਾ ਹੁਣ ਉਹ ਦੇਖੂ ਵੀ ਧੁੱਪਾਂ ਕਿੰਨੀ ਆਈ ਵੀ ਆ, ਧੁੱਪਾਂ ਵੀ ਖਰਾਬ ਕਰਦੀ, ਉਸ ਵੀ ਖਰਾਬ ਕਰਦੀ ਪਲਾਸਟਿਕ ਨੂੰ।
ਆ ਮੇਜ਼ ਚੱਕ ਲੈ, ਮੇਜ਼ ਬਹਿ ਜਾ।
ਸਰਜਾ ਹੁਣ ਸਟੂਲੇ ਬਣਾਉਣਾ ਪੈਣਾ ਲੋਹੇ ਦਾ, ਫਿਰ
ਹੈਂ,
ਇੱਕ ਉਹ ਪਈ ਕੁਰਸੀ।
ਲੋਹੇ ਦੇ ਸਟੂਲ ਬਣਾਉਂਦੇ ਇੱਕ।
ਆਹੋ, ਸਟੂਲ ਨਾਲ ਤੇਰਾ ਫਿਰ ਕੁਰਸੀ ਲੈ ਲੈ ਤੂੰ ਹੀ।
ਨਹੀਂ ਕੁਰਸੀ ਫਿਰ ਟੁੱਟੀ ਜਾਣੀ ਆ ਇਹ, ਉਹ ਸਾਡਾ ਟੁੱਟੂਗਾ ਤਾਂ ਨਹੀਂ।
ਪਹਿਲਾਂ ਕੰਮ ਠੀਕ ਤੇ ਤੂੰ ਰੇੜੀ ਵਾਲਾ ਪੱਕਾ ਹੀ ਕੰਮ ਤਾਂ।
ਹੂੰ
ਹਾਂ, ਉਹ ਚੀਜ਼ ਵਧੀਆ ਦੀ। ਐਂ ਤੇ ਯਾਰ ਹੁਣ ਪੱਕਾ ਕੰਮ ਕਰਿਆ ਵਾ, ਬੈਠਦੇ ਨੇ ਸਿੱਧੇ ਮੈਨੂੰ
ਇਹਦੇ ਪਰ ਵੀ ਕੀੜੀਆਂ ਬਹੁਤ ਚੜਦੀਆਂ ਰਾਜੇ।
ਉਹ ਲੈ ਪੈਣਾ ਜੂੜਾ ਮਾਰ ਲਓ ਉੱਪਰ ਤਾਂ ਕੀੜੀ ਕਿੱਥੇ ਬੈਠੇ।
ਕੱਲ ਭੂਰੀ ਉਹ ਭੂਰੀ ਕੀੜੀ ਫਿਰਦੀ ਸੀ।
ਉਹ ਕੱਲ ਦਾ ਰਸ ਤਾਂ ਅੱਜ ਤੱਕ ਕੁਛ ਨਹੀਂ ਹੈਗਾ ਉਹਨਾਂ ਨੂੰ। ਕੱਲ ਤਾਂ ਮਿੱਠਾ ਘੇਰਤਾ ਤਾ, ਮਿੱਠੇ ਨੂੰ ਤਾਂ ਇਹੋ ਜਿਹਾ ਮੁਸਕਾ ਨਾ ਉਹਨੂੰ ਵੀ ਪੁੱਛ ਨਾ ਚਲੇ ਆ ਜਾਂਦੇ ਨੇ ਕੀੜੀ ਮਿੱਠੇ ਨੂੰ।
ਹਾਂ ਫੇਰ ਵੀ ਚੜੀ ਜਾਂਦੀ ਆ ਥੱਲੇ ਦੇ, ਥੱਲੇ ਚੜੀ ਜਾਂਦੀਆਂ। ਹੂੰ
ਹੂੰ
ਅੱਜ ਸਪਰੇਅ ਚੱਲਦੀ ਹੈ,
ਸਪਰੇਅ ਕਰਤੀ ਪੰਜ ਕਿੱਲਿਆਂ ਨੂੰ ਅੱਜ,
ਪਹਿਲਾਂ ਦੂਰ ਨੂੰ ਕਰਤੀ ਸੀ।
ਪਹਿਲਾਂ ਦੂਏ ਨੂੰ ਕਰਤੀ, ਅੱਜ ਪੰਜ ਨੂੰ ਉੱਲਿਆਂ ਨੂੰ ਕਰਤੀ। ਕੱਲ
ਉਹਨਾਂ ਕਿਹੜਾ ਤਾਂ ਸਵਾ ਚੌਂਤੀ ਲੱਗਿਆ ਹੋਣਾ ਮੈਨੂੰ ਲੱਗਦੀ,
ਬਈ ਬੀਜਾਂ ਦਾ ਤਾਂ ਮੈਨੂੰ ਸਵਾ ਚੌਂਤੀ ਹੋਣਾ, ਬੀਜਾਂ ਦਾ ਨਹੀਂ ਮੈਨੂੰ
ਉਰਲਾ ਸਵਾ ਚੌਂਤੀ ਆ।
ਸਵਾ ਚੌਂਤੀ ਆ, ਪਰਲਾ ਚਾਰ ਸੌ ਅਠਾਹਠ ਹੈ।
ਐਡਾ ਪਤਾ ਵੀ ਇਹਦੇ ਕਿਹੜਾ ਕਿੱਥੇ ਲਾਇਆ ਵਾ, ਕਿਹੜਾ ਕਿੱਥੇ ਲਾਇਆ ਪਿਆ।
ਹਾਂ
ਮੋਟਰਾਂ ਦੀ ਡਿਊਟੀ ਆਪਣੀ, ਮੋਟਰਾਂ ਆਪਾਂ ਚਲਾਈ ਜਾਈਦੀ, ਪਾਣੀ ਪੂਰਾ ਕਰੀ ਜਾਈਦਾ, ਠੀਕ ਨਹੀਂ ਗੱਲ?
ਠੀਕ ਹੈ, ਮੈਂ ਵੀ ਇੱਥੇ ਦੇਖਿਆ ਨਹੀਂ ਚਾਰ ਸੌ ਅਠਾਹਠ, ਕਈ ਦਿਨ ਹੋ ਗਏ ਨੇ ਉੱਧਰ ਵੀ ਕਿੰਨਾ ਕੁ ਨਸਰਿਆ ਜਾ ਘਬੋਲੇ ਦੇ ਵਿੱਚ ਆਇਆ ਪਤਾ, ਚੌਥੇ ਪੰਜਵੇਂ ਦੇਖਿਆ ਤਾਂ ਮੈਂ ਘਬੋਲੇ ਸਾਰੇ ਆ ਪਤਾ।
ਹਾਂ ਆਹੋ ਫਿਰ ਜੀਰੇ ਜੀਰੇ ਤਾਂ ਬਾਈ ਹੁਣ ਦਸ ਦਿਨ ਸਾਰੀ ਬੋਲੇ ਚ ਆ ਜਾਣੀਆਂ,
ਹਾਂ,
ਹਾਂ, ਦਸ ਦਿਨ ਚ ਨਿਸਰੇ ਆਉਂਗੀਆਂ ਹੁਣ।
ਦੇਖ ਸਾਰੇ ਨਿਸਰੇ ਆਉਣੀਆਂ, ਦੇਖ ਜਾਈ।
ਨਸਰਿਆ ਹੁਣ ਯਾਰ ਦੱਸ ਦੇ ਜੇ।
ਉਹ ਵੀ ਅਗੇਤੀ ਵੈਰਾਈਟੀਆਂ ਜਿਹੜੀਆਂ,
ਹਾਂ ਜਿਹੜੀ ਅਗੇਤੀਆਂ ਜੀ।
ਹਾਂ,
ਨਹੀਂ ਨਹੀਂ ਵੈਰਾਈਟੀਆਂ ਪਰ ਇੱਕ ਸੌ ਦਸ ਵਾਲੇ ਟਾਈਮ ਲੈਂਦੀ ਆ।
ਆਹੋ ਉਹਨਾਂ ਦਾ ਟਾਈਮ ਲੈਣਾ ਉਹਦਾ, ਪੂਛਾ ਜਿੰਨੀ ਟਾਈਮ ਲੈ ਜਾਂਦੀ ਹੈ,
ਉਹ ਇੱਕ ਸੌ ਦਸ ਨਾਲ ਟਾਈਮ ਬਹੁਤ ਲੈਣਾ,
ਨਹੀਂ, ਪੂਛਾਂ ਨਾਲ ਤਾਂ ਘੱਟ ਆ ਬਹੁਤ।
ਬਹੁਤ ਲੇਟ ਪੱਕਦੀ ਆ ਉਹ ਫਿਰ ਵੀ।
ਘਬੋਲੇ 'ਚ ਵੀ ਨਹੀਂ ਆਈ ਯਾਰ ਉਹ ਹਲੇ।
ਆਹ
ਇੱਕ ਸੌ ਦਸ ਵਾਲੇ ਘਬੋਲੇ ਚ ਨਹੀਂ ਆਏਗੀ, ਨਾਲੇ ਪਹਿਲਾਂ ਲੱਗੀ ਵੀ ਦੋ ਦਿਨ ਮੇਤੇ ਪਹਿਲਾਂ।
ਆਹਾ ਇਹਨਾਂ ਵਾਲੀ ਬਿੰਦਰਾਂ ਵਾਲੀ ਫੇਰ
ਹਾਂ, ਇਹਨਾਂ ਵਾਲੀ, ਹਾਂ ਮੈਂ ਦੇਖੀ ਹੈ ਉਦੋਂ ਮੇਰੇ ਵਾਲੀ ਚੌਥੇ ਮੈਂ ਦੇਖੀ ਹੈ, ਮੇਰੇ ਵਾਲੀ ਘਬੋਲੇ ਚ ਪੂਰੀ ਸਾਰੀ ਉਹ
ਨਾ ਹੋ ਫਿਰ
ਦਿਨਾਂ ਦਾ ਤਾਂ
ਚਾਰ ਸੌ।
ਭਈਏ ਲਾਗੇ ਮੇੜੇ ਬੰਨਣਾ ਇਹਨਾਂ ਦਾ ਡਬਲ ਹੁਣ ਤਾਂ ਮੈਂ ਬਿੰਦਰ ਦੇ ਬੰਨੇ ਅੱਜ ਡਬਲ ਭਈਆਂ ਨੇ
ਫਰਕ ਹੈਗਾ ਹੀ ਬਾਈ। ਹਾਂ ਲੱਗ ਗਏ
ਇਹਨਾਂ ਨੇ ਖਿੱਚ ਕੇ ਬੰਨੇ, ਮੈਂ ਕਿਹਾ ਚਾਰ ਚਾਰ ਕਰਤੇ ਬੰਦੇ ਇਕੱਠੇ।
ਕੱਲ ਮੰਨਤਾ ਬਿੰਦਰ
ਚਾਰ ਸਿਆੜ ਹੋ ਗਏ ਯਾਰ ਖਿੱਚ ਕੇ ਜਿਹੜਾ ਬਿੰਦਰ ਕਿਆ ਕਰੀਏ ਹੁਣ, ਦੋ
ਹਾਂ,
ਬਾਈ।
ਸਲਾਮ ਫਸੇ ਹੋਏ ਆ ਬੰਮੇ।
ਮੈਂ ਵੀ ਦੋਸਤ ਮੇਰੇ ਤਾਂ ਦੇਖ, ਮੇਰੀ ਤਾਂ ਸਲਾਹ ਏ
ਹਾਂ
ਹਲੇ ਤਾਂ ਸਿੰਗਲ ਬਣਾਉਣ ਦੀ, ਜੇ ਅੱਜ ਦੇ ਵੀਹ ਕੁ ਦਿਨ ਨੂੰ ਲੋੜ ਪਈ ਹਾਂ ਫੇਰ ਦੋ ਕਰਾ ਦੂੰਗਾ।
ਵੀ ਦੂਈ ਵਾਰ ਡਬਲ ਕਰਾ ਦੇ ਤੀਹ ਵਾਰ, ਤੀਹ ਤੀਹ ਵਾਰ ਕਰਾਵੇ ਇੱਕ ਨੇ
ਫਿਰ ਆਏ ਆ ਨਾ ਵੀ ਗੰਨਾ ਹੋਰ ਵੱਧ ਦੂੰਗਾ।
ਇੱਕ ਨੇ ਯਾਨੀ ਸਾਲਾ ਘਟ ਜਾਂਦਾ ਗੰਨਾ, ਖੜ ਜਾਂਦਾ ਉੱਥੇ
ਬਾਕੀ ਗਿਰਨਾ ਹਰੇਕ ਸਾਲ ਡਬਲ ਬਣਾਉਂਦੇ ਆ, ਗਿਰਦਾ ਫੇਰ ਵੀ ਆ।
ਗਿਰਦਾ ਤਾਂ ਫੇਰ ਵੀ ਹੈਗਾ।
ਗਿਰਦਾ ਤਾਂ ਹੈਗਾ। ਹੁਣ ਕੱਲ ਸਰਬਜੀਤ ਦੱਸਦਾ ਤਾ, ਕਹਿੰਦਾ ਇਹਦੇ ਸਰਨੇ ਚਾਚੇ ਦੇ ਬੰਨ ਕੇ ਗਏ ਆ।
ਹੂੰ
ਕਹਿੰਦਾ ਪਹਿਲਾਂ ਜਿਹੜਾ ਕੱਲਾ ਕੱਲਾ ਤਾਂ ਐ ਖੜਾ ਤਾ ਉਹ
ਹੂੰ
ਉਹ ਇੱਕ ਨਹੀਂ ਹੋਣਾ
ਉਹ ਐਂ ਕਰਕੇ ਬੰਨਤਾ, ਕਹਿੰਦਾ ਤਿਰਛਾ ਹੋ ਗਿਆ। ਕਹਿੰਦਾ ਤਿੰਨ ਤਿੰਨ ਫੁੱਟ ਦਾ ਗੰਨਾ ਛੋਟਾ ਹੋ ਗਿਆ ਵੱਡੇ ਦੇ, ਕਿੱਥੇ ਮੇੜਾ ਐਂ ਖੜਦਾ, ਕਿੱਥੇ ਐਂ ਪਾਤਾ ਤਿਰਛਾ।
ਫਰਕ ਪੈਂਦਾ ਉਹਦਾ, ਗੰਨਾ ਗਰੋਥ ਨਹੀਂ ਕਰਦਾ ਫਿਰ, ਫਰਕ ਤਾਂ ਪੈਂਦਾ ਉਹਦਾ।
ਹਾਂ, ਕਹਿੰਦਾ ਐਨੀ ਦੂਰ ਤੇ ਕਹਿੰਦਾ ਐ ਤਿਰਛੇ ਕਰਤੇ, ਕਹਿੰਦਾ ਜੰਮੀ ਜਿਕਣਾ ਗੇਰਿਆ ਬੰਦਾ ਕਹਿੰਦਾ ਐ ਹੋ ਗਿਆ।
ਇੱਕ ਆਸ ਵੀ ਵੀ ਆਉਂ ਕਹਿੰਦਾ ਕਹਿੰਦਾ ਇੱਕ ਨਹੀਂ ਬਣਾਉਣਾ, ਕਹਿੰਦਾ ਇੱਕ ਵਾਰੀ ਫੇਰ, ਕਹਿੰਦਾ ਤੀਹ ਵਾਰ ਦੇਖਾਂਗੇ ਕਿਆ ਬਣਦਾ ਫਿਰ।
ਤਾਂ ਹੀ ਹੁੰਦਾ। ਮੈਂ ਵੀ ਇਹੀ ਸਲਾਹ ਮੇਰੀ ਤਾਂ।
ਤਿੰਨ ਵਾਰੀ ਪਰ ਵੀ ਬੰਨ ਹੋਇਆ।
ਨਾਲੇ ਜਿਹੜਾ ਮੋਢਾ ਏ ਉਹ ਤਾਂ ਬਣਾਉਣਾ ਸਿੰਗਲੇ ਰੱਖਣਾ ਏ, ਉਹ ਤਾਂ ਸ਼ੁਰੂ 'ਚ ਤਾਂ ਜਿੱਦਣ ਮੇਲੇ ਚੱਲ ਗਿਆ ਪਹਿਲੇ ਦਿਨ ਤੇ ਵਾਢਾ ਉਹਨੂੰ ਤਾਂ।
ਹਾਂ ਆਹੋ
ਜਿਹੜਾ ਮੰਨ ਲਾ ਬੀਜੜ ਜਾਂ ਕੱਤਕੀ ਜਾਂ ਗਾਹਾਂ ਤੱਕ ਰੱਖਣਾ ਏ, ਉਹਦੀ ਬਾਅਦ ਚ ਡਬਲ ਬਣਾਈ ਦੇਖ ਲਾਂਗੇ ਅਜੇ ਵੀਹ ਦਿਨ ਤੱਕ, ਜੇ ਕਰਾਉਣੀ ਹੋਈ ਦੋ, ਨਹੀਂ ਤਾਂ ਉਹ ਵੀ ਸਿੰਗਲੇ ਬਣਾਉਣਾ ਏ।
ਹਾਂ ਨਾ ਠੀਕ ਹੈ।
ਆਹੋ, ਜਿਹਨੂੰ ਪਹਿਲਾਂ ਵੱਢ ਲਾਉਣਾ ਉਹਨੂੰ ਸਿੰਗਲ ਕਰ ਲਓ, ਬੰਨ ਲਓ।
ਹਾਂ ਉਹ ਤਾਂ ਸਿੰਗਲੇ ਰੱਖਣਾ ਤਾਂ ਪਹਿਲੀ ਸ਼ੁਰੂ ਤਾਂ ਹੋ ਜਾਣਾ, ਜੇ ਗਿਰ ਵੀ ਗਿਆ ਤਾਂ ਵੀ ਕੋਈ ਨਹੀਂ, ਹਰੇਕ ਸਾਲ ਗਿਰਦਾ ਹੀ ਆ।
ਹਾਂ,
ਇੱਕ ਬੰਮੇ ਹੋਰ ਕੰਮ ਕਰਨਾ, ਇੱਥੋਂ ਉੱਪਰਲਾ ਬੀਜ ਬੀਜ ਕੇ ਦੇਖਣਾ ਬੀਗਾ ਸਰੇ ਵਾਲਾ ਬੀਗਾ ਬੀਗਾ ਆਪਣਾ ਬੀਜ ਆਪਣੇ ਹੱਥ ਆਪਣੇ ਜੋਗਾ ਤਿਆਰ ਕਰ ਲੈਣਾ।
ਉਹ ਤਾਂ ਬੀਜਣਾ ਹੀ ਆ, ਉਹ ਤਾਂ
ਉਹ ਜਿਹੜੀ ਉੱਪਰਲੀ ਪੱਛੀ ਹੈ ਆ ਕੋਲ
ਉਹ
ਅੱਛਾ,
ਛੋਟੀ ਅੱਖ ਜਿਕਣਾ ਅੱਗੇ ਰੱਖਦੇ ਤੇ ਪਹਿਲਾਂ।
ਬੀਜਣਾ ਚਾਹੀਦਾ ਆਪਾਂ ਨੂੰ।
ਹਾਂ ਹਾਂ, ਛੋਟੀ ਅੱਖ ਹੁੰਦੀ ਆ ਤੇ
ਹਾਂ ਜਿੱਕਣਾ ਨਾ ਹੁਣ ਮੇਰੀ ਗੱਲ ਸੁਣ, ਆਪਾਂ ਤਾਂ ਹੁਣ ਪਿਛਲੇ ਸਾਲ ਚਾਰ ਪੰਜ ਕਿੱਲੇ ਬੀਜੇ ਆ, ਉਹਦੇ ਵਿੱਚ ਇੱਕ ਵਿੱਘਾ ਉਹ ਬੀਜ ਦਾ ਬੀਜਣਾ ਚਾਹੀਦਾ ਆਪਾਂ ਨੂੰ, ਵੀ ਗਾਹਾਂ ਨੂੰ ਉਹਦਾ ਬੀਜ ਬਣੇ।
ਹਾਂ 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 ਬੀਜ ਬਣਦੇ ਚਾਹੀਦੇ ਹਰੇਕ ਸਾਲ।
ਹਰੇਕ ਸਾਲ ਉਹਦਾ ਬੀਜ ਬਣੇ, ਹਰੇਕ ਸਾਲ ਇੱਕ ਵਿੱਘਾ ਬੀਜ ਲਾ, ਇੱਕ ਵਿੱਘਾ ਚਾਰ ਪੰਜ ਕਿੱਲੇ ਬੀਜਾ ਦਿੰਦਾ।
ਹਾਂ ਉਹੀ ਸਾਈਡ ਤੇ ਆਪਣਾ ਬੀਜ ਪਾ ਦੇ, ਉਹ ਉਹੀ ਸਾਈਡ ਤੇ ਆਪਣਾ ਬੀਜ ਪਾ ਦੇ ਬਸ ਚਾਹੀਦਾ ਹੈ।
ਉਹੀ ਸਾਈਡ ਤੇ ਆਪਣਾ ਬੀਜ ਪਾ ਲਾ। ਇੱਕ ਹੋਰ ਕਰ, ਉਹ ਬੀਜ ਨੂੰ ਨਾਲੇ ਉਹ ਬੀਜ ਨੂੰ ਨੇੜੇ ਰੱਖ।
ਹਾਂ ਆਹ ਨੇੜੇ ਵੀ ਰੱਖ ਉਹਨੂੰ, ਦਵਾਈ ਨੂੰ ਵੀ ਕੱਢਦੇ ਯਾਰ ਜੇ ਸਾਰਾ ਨਹੀਂ ਕੱਢਣਾ।
ਹਾਂ ਦਵਾਈ ਚ ਨੂੰ ਵੀ ਕੱਢ, ਉਹਨੂੰ ਨੇੜੇ ਰੱਖ।
ਹਾਂ
ਜਿੱਕਣਾ ਆਪਾਂ ਦੂਆ ਮੰਨ ਲਾ ਢਾਈ ਫੁੱਟ ਪਰ ਕੋਈ ਦੋ ਸਾਈਡਾਂ ਵਾਲਾ ਬੀਜਦੇ ਆ, ਉਹਨੂੰ ਜੇ ਸਿਆੜ ਦੋ ਵੀ ਬੀਜਣੇ ਆ ਨੇੜੇ ਬੀਜ, ਬਰੀਕੇ ਰਹੂੰਗਾ ਸਮਾਂ ਵਧੀਆ ਆਪਾਂ ਨੂੰ ਤਾਂ।
ਹੂੰ ਆਹੋ ਬਰੀਕ ਰਹੂਗਾ। ਹਾਂ
ਆਪਾਂ ਤਾਂ ਵਿੱਘਾ ਕੇ ਬੀਜਣਾ, ਅੱਖ ਨੇੜੇ ਹੋ ਜਾਣੀ ਉਹਦੀ।
ਆਹੋ, ਅੱਖ ਨੇੜੇ ਰਹੂਗੀ। ਹਾਂ,
ਉਹਨਾਂ ਕੁ ਭਿਉਂਕੇ ਬੀਜ ਹੋ ਜਾਂਦਾ ਦਵਾਈ ਮੈਂ ਟਾਪੇ ਮਾ।
ਇੱਕ ਉਹਨੂੰ ਗੰਨੇ ਨੂੰ ਥੋੜ੍ਹਾ ਜਿਹਾ ਪਹਿਲਾਂ ਮਾੜਾ ਰੱਖੇ ਸ਼ੁਰੂ ਚ,
ਆਹ ਮਾੜਾ ਰੱਖੇ ਸ਼ੁਰੂ ਚ ਗਿਰੇ ਨਾ ਜਿਹੜਾ।
ਗਿਰੇ ਨਹੀਂ, ਮਾੜੀ ਜਿਹੀ ਅੱਖ ਨੇੜੇ ਹੁੰਦੀ ਆ।
ਹਾਂ
ਅੱਖ ਨੇੜੇ ਹੁੰਦੀ ਮਾੜੇ ਦੀ।
ਮਾੜੇ ਦੀ
ਹੂੰ,
ਹਾਂ ਜਿੰਨਾ ਤਕੜਾ ਹੋ ਗਿਆ ਉਨੀ ਅੱਖ ਦੂਰ ਆ।
ਅਠਾਰਾਂ ਦੀ ਅਠਾਰਾਂ ਦੀ ਮੈਂ ਕੱਲ ਅੱਖ ਦੇਖੀ ਹੈ,
ਉਹਨੇ ਪੂਰੀ ਬੜੀ ਹੋ ਜਾਂਦੀ।
ਉਹ ਫਿਰ ਤਕੜਾ ਏ,
ਕੱਲ ਅਸੀਂ ਸਪਰੇਅ ਕਰਕੇ ਆਏ ਗੰਨੇ 'ਚ, ਉਹਦੀ ਕੱਖ ਦੀ ਜਿਹੜੀ ਬੇਲ ਜੀ ਤੀ ਇਹ ਐਡਡੀ ਦੂਰ ਅੱਖ ਆ ਉਹਦੀ, ਫੁੱਟ ਪਰ ਥੋੜੀ ਦੀ ਅੱਖ ਹੋਈ ਪੌਣੇ ਫੁੱਟ ਪਰ
ਉਹ ਅਠਾਰਾਂ ਨੂੰ ਆਹੀ ਆ, ਆਹੀ ਚੱਕਰ ਆ। ਜੇ ਉਹ ਮਾੜਾ ਹੁੰਦਾ
ਫੁੱਟ ਪਰ ਰੱਖੋਗੀ
ਫਿਰ ਨੇੜੇ ਹੋਣੀ ਸੀ।
ਅੱਖ ਬਹੁਤ ਨੇੜੇ
ਇੰਨੀ ਦੂਰ।
ਹਾਂ ਇੱਕਣਾ ਹੀ ਆ ਦੇਖੀ ਦੂਰ, ਬਹੁਤ ਦੂਰ ਅੱਖ ਹੈ ਥੋੜੀ ਦੀ,
ਉਹਦੀ, ਅਠਾਰਾਂ ਦੀ ਬਹੁਤ ਦੂਰ ਜਾਂਦੀ ਬਾਈ, ਇੰਨੀ ਇੰਨੀ ਦੂਰ ਅੱਖ ਆ ਉਹਦੀ।
ਇੱਕ ਨੇ ਉਹ ਇੱਕ ਨੇ ਪਹਿਲਾਂ ਅੜਤਾਲੀ ਦਾ ਹੁੰਦਾ, ਅੜਤਾਲੀ ਦੀ ਬੈਟਰੀ ਪੂਰੀ ਹੁੰਦੀ ਸੀ, ਸਮਝਿਆ?
ਇੰਨੀ ਤੈਨੂੰ ਦੱਸ ਦਵਾਂ ਇੰਨੀ ਦੂਰ ਅੱਖ ਹੈ ਉਹਦੀ ਵੀ ਐਡੀ ਹੁੰਦੀ ਸੀ।
ਵਿੱਚ ਉਹਦੇ ਉਹ ਤੀ, ਮੈਂ ਕਹਿੰਦਾ ਇਹਦੇ ਵਿੱਚ ਹੀ ਪੋਲ ਜੀ ਹੋਊਗੀ।
ਅਠਾਰਾਂ ਦੀ ਸਭ ਤੋਂ ਬੜੀ ਪੋਰੀ ਆ। ਨਹੀਂ
ਹੂੰ
ਅਠਾਰਾਂ ਚ ਪੋਲ ਤਾਂ ਨਹੀਂ ਹੈਗੀ, ਇੱਕ ਵਿੱਚ ਹੁੰਦੀ ਰੱਸੀ ਜੀ ਪਾਈ।
ਅਠਾਰਾਂ ਦੀ ਘੱਟ ਆ, ਉਹ ਸਾਰਿਆਂ 'ਚ ਹੁੰਦੀ ਆ।
ਜਿਹੜਾ ਗੰਨਾ ਕਿਹੜਾ ਕਿਹੜਾ ਹੈ ਤੇ ਜਿਹੜਾ ਫੇਲ ਜਿਹਾ ਹੋਇਆ ਤਾਂ ਪਹਿਲਾਂ ਛੱਤੀ ਛੱਤੀ ਚੁਰਾਸੀ ਕਿਹੜਾ ਅਠੱਤੀ ਤੇ ਕਿੰਨਾ ਅਠੱਤੀ ਨਹੀਂ ਤਾਂ ਛੱਤੀ ਚੁਰਾਸੀ ਹੁੰਦਾ ਤਾਂ ਪਤਾ ਨਹੀਂ ਕਿਹੜਾ ਹੁੰਦਾ ਤਾ।
ਅੱਛਾ,
ਉਹ ਤਾਂ ਛੋਟਾ ਜਿਹਾ ਹੁੰਦਾ ਚੁਰਾਸੀ ਛੱਤੀ ਪੁਰਾਣਾ।
ਹਾਂ ਉਹਦੀ ਅੱਖ ਬਹੁਤ ਨੇੜੇ ਹੁੰਦੀ ਸੀ।
ਹਾਂ ਉਹਦੀ ਅੱਖ ਜਿਹੜਾ ਗੰਨਾ ਛੋਟਾ ਉਹਦੀ ਅੱਖ ਨੇੜੇ ਆ।
ਹਾਂ ਉਹ ਵਾਧਾ ਘੱਟ ਤਾਂ ਵਜਨ ਬਹੁਤ ਆ ਉਹਦੇ ਮਾ, ਤੇਰਾ ਵੀ ਅੱਖ ਨੇੜੇ ਤੀ ਉਹਦੀ।
ਜਿਹੜਾ ਕੋਈ ਵੀ ਵੈਰਾਈਟੀ ਆ ਨਾ, ਜਿਹੜੀ ਮਧਰੇ ਕੱਦ ਦੀ ਆ, ਉਹਦੀ ਅੱਖ ਨੇੜੇ ਹੀ ਹੋਣੀ।
ਹਾਂ
ਯਾਰ ਹੁਣ ਪਚਾਸੀ ਹੈ, ਪਚਾਸੀ ਵੀ ਹੈ ਤਾਂ ਮਤਲਬ ਹੀ ਹੈ ਪੂਰੀ ਜੇ ਅੱਖ ਇਹਦੀ ਆਮ ਵੀ ਘੱਟ ਹੈ, ਜਿਹੜਾ ਗੰਨਾ ਛੋਟਾ ਹੋਊਗਾ ਉਹ ਦੇਖੀ ਐਨੇ ਨੇੜੇ ਪੂਰੀਆਂ ਪਈਆਂ।
ਹਾਂ ਹੂੰ
ਉਹੀ ਗੱਲ ਹੈ,
ਹਾਂ, ਜਿਹੜਾ ਲੰਬਾ ਹੋ ਗਿਆ ਉਹਦੀ ਪੂਰੀ ਦੂਰ
ਹਾਂ, ਉਹਦੀ
ਉਹ ਉਹਦਾ ਜੰਮ
ਲੱਗ ਜਾਣੀ।
ਥੋੜੀ ਦੂਰ ਹੋ ਜਾਂਦੀ ਹੈ।
ਉਹਦਾ ਜੰਮ ਆਪੇ ਵਧਣਾ ਬਾਈ, ਅੱਖੇ ਨੇੜੇ ਹੈ ਹੈ ਕਿ ਨਹੀਂ?
ਹਾਂ, ਉਹਦਾ ਜੰਮ ਨੇੜੇ ਆ।
ਉਹਦਾ ਜੰਮ ਆਪੇ ਵਧਣਾ।
ਹੁਣ ਤੈਨੂੰ ਮੈਂ ਦੱਸਦਾ, ਕੱਲ ਰਸ ਕੱਢ ਕੇ ਲਿਆਇਆ ਸੀ ਛੀਪੇ ਤੇ, ਤਾਂ ਉੱਥੇ ਲੈ ਕੇ ਗਿਆ ਟਾਈਮਰ ਨਾਲ ਮਖੌਰ ਇੱਕ ਇੱਕ ਉਂਗਲ ਪਰ ਰੱਖਦੀ ਸਿਰੇ ਪਰ ਜਾ ਕੇ, ਇੰਨੀ ਜਗ੍ਹਾ ਤਾਂ ਇੱਕ ਇੱਕ ਉਂਗਲ ਪਰੇ
ਹਾਂ ਹਾਂ
ਉੱਥੇ ਤਾਂ ਇੱਕਣੀ ਹੁੰਦੀ ਆ, ਇੱਕ ਉਂਗਲ ਰੋਂਦਾ ਉਹਨੂੰ,
ਇਹਦੀ ਪਚਾਨਵੇਂ ਦੀ ਹੋਣੀ ਹੈ, ਪਚਾਨਵੇਂ
ਹੈ
ਉਹਦਾ ਜਮੀ ਨੇੜੇ ਹੁੰਦੀ,
ਦਾ।
ਨਾ ਅਠਾਰਾਂ ਦਾ
ਅੱਛਾ ਅਠਾਰਾਂ ਕਾ ਇੱਥੇ ਪਚਾਨਵੇਂ ਦਾ ਉਹਦਾ।
ਨਾ ਨਹੀਂ, ਪਹਿਲਾਂ ਅਠਾਰਾਂ ਖੜਾ ਨਵਾਂ ਪੁਰਾਣਾ ਸਾਡਾ।
ਹੈਗਾ ਅਠਾਰਾਂ ਵੀ ਉਹਦਾ
ਅੱਛਾ
ਹਾਂ,
ਉਹਦੀ ਅੱਖ ਬਹੁਤ ਨੇੜੇ ਹੁੰਦੀ ਆ।
ਬੀਜ ਖਾਸਾ ਲਾਇਆ ਵਾ ਨਾ।
ਬਹੁਤ ਨੇੜੇ ਅੱਖ ਦੀ ਜਾ ਕੇ।
ਉਹ ਬੀਜ ਸਭ ਤੋਂ ਕੁਆਲਿਟੀ ਹੁੰਦਾ, ਪਰ ਉਹ 'ਚ ਵੀ ਪੰਗੇ ਆ ਗਏ। ਹੁਣ ਜਿਹੜਾ ਟੌਪ ਬੋਰਰ ਉਹ ਸਿਰੇ 'ਤੇ ਪੈਂਦਾ, ਆਹੋ, ਉਹ ਗੰਨੇ ਲੱਗ ਕੱਢਣੇ ਪੈਣੇ ਜੇ ਕਿਸੇ ਨੂੰ ਹੋਇਆ।
ਹੂੰ, ਆਹ ਵੀ ਹੈਗਾ, ਉਹ ਤਾਂ ਫਿਰ ਜ਼ਰੂਰੀ ਕੱਢਣਾ ਪੈਣਾ, ਬਿਮਾਰੀ ਤਾਂ ਉੱਪਰ ਪਈ ਵੀ ਉਹਨੂੰ।
ਭਈਆਂ ਨੇ ਤਾਂ ਕੱਢਣੇ ਨਹੀਂ ਹੈਗੇ ਬਈ, ਆਪ ਸੋਧਣਾ ਪੈਣਾ।
ਤਾਂ ਹੀ ਮੈਂ ਕਹਿੰਦਾ ਵੀ ਆਪ ਸੋਧ ਲਓ, ਆਪ ਸੋਧ ਲਓ ਗੰਨੇ ਨੂੰ, ਦੇਖ ਕੇ ਗੰਨਾ ਵਿੱਚ ਤੇ ਐਨ ਵੀ ਇਹ ਠੀਕ ਆ ਗੰਨਾ, ਉਹਦਾ
ਅਠਾਰਾਂ ਐਮ ਕੋਈ ਵੈਰਾਈਟੀ ਆ ਜਿਹੜਾ ਨਹੀਂ
ਨਹੀਂ ਜਿੱਕਣਾ ਹੁਣ ਭਈਆਂ ਨੇ ਘਰ ਕੇ ਪਰੀਆਂ ਬੰਨਦੀਆਂ, ਉਹ ਵੀ ਤੇ ਵੱਢੂਗੇ ਤੁਸੀਂ ਤਾਂ
ਬੀਜ ਕੱਢ ਕੇ ਹੌਲੀ ਹੌਲੀ ਉਹਦੇ ਉਹਦੇ ਮਾਤੇ ਵੱਢ ਲੈ, ਚਾਹੇ ਊਂ ਵੱਢ ਕੇ ਰੱਖ ਲੈ ਆਪਣਾ, ਤਾਂ ਕਿਆ।
ਉਹ ਵੱਢ ਲਾ ਤਾਂ ਵੀ ਕੋਈ ਗੱਲ ਨਹੀਂ।
ਊਂ ਥੋੜਾ ਤੇ ਇਹੋ ਜਿਹੀ ਵੱਢ ਹੋਣਾ, ਉਹ ਭਰੀਆਂ ਵੀ ਤੇ ਵੱਢ ਹੋ ਜਾਣਾ ਸਕਾਲਾ।
ਉਹ ਨਹੀਂ ਭਈਆਂ ਨੇ ਗੰਨਾ ਵੱਢਤੀਆਂ ਯਾਰ, ਭਈਆਂ ਨੇ ਗਰਨਾ ਵੱਢਤੀਆਂ, ਉਹਨਾਂ ਗੰਨਾ 'ਚ
ਹੂੰ
ਨਹੀਂ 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 ਨਹੀਂ, ਗਰਨਾ 'ਚ ਨਹੀਂ ਵੱਢ ਹੋਣਾ ਦਿੱਤੇ, ਉਹ ਭੁੱਲ ਜਾ ਤੂੰ।
ਗੰਨਾ ਦੇਖ ਲੈ ਕਾਹਦੇ ਤੂੰ ਗੰਨਾ ਲੱਗੂਗਾ ਨਹੀਂ ਪਤਾ ਵੀ ਆ ਕੇ ਤਾਂ ਕਿੱਕਣਾ ਆ ਗਿਆ ਇਹਦਾ।
ਗਰਨਾ 'ਚ ਨਹੀਂ ਵੱਢ ਹੋਣਾ ਉਹਦਾ, ਜਗਣਾ ਆ ਖੜਾ ਗੰਨਾ ਇਹੀ ਭਾਈ ਅੱਧ ਦੇ ਉੱਪਰ ਤੇ ਵੱਢ ਦੇ ਗੜਾਸੇ ਗੱਲ ਸਾਰੀ ਉਹ, ਬਸ ਆਪਣਾ ਬੀਜ ਦੇ, ਬਾਕੀ ਹੇਠਲਾ ਖੜਾ ਰਹਿਣ ਦੇ ਉੱਕਣਾ ਹੀ।
ਹਾਂ ਹਾਂ ਦੇਖ ਕੇ ਗੰਨਾ ਵੱਢੀ ਆ, ਗੰਨਾ ਦੇਖ ਕੇ ਵੱਢੀ ਆ
ਹਾਂ
ਹਾਂ, ਹੇਠਲਾ ਉੱਕਣਾ ਹੀ ਖੜਾ ਰਹਿਣ ਦੇ, ਸਾਫ ਕੇ ਭਰੀ ਵੱਢ ਦੇ, ਬਾਅਦ ਚ ਕੱਢ ਲਾ ਜਾਂ ਬੀਜੂਗਾ, ਜਿਹੜਾ ਖਰਾਬ ਹੋਇਆ ਡੰਗਰਾਂ ਨੂੰ ਪੈ ਜੂ।
ਵੀ ਸਾਫ ਗੰਨਾ ਏ। ਆਹੋ ਆਹੋ
ਉਹ ਨਹੀਂ ਕੱਢ ਹੋਣਾ ਉੱਕਣਾ ਦੇ ਥੱਲੇ ਪਿਆ, ਨਾ ਵੱਢ ਹੋਣਾ, ਕਿਉਂਕਿ ਗੰਨਾ ਇੱਕ ਸਾਰ ਨਹੀਂ ਹੁੰਦਾ ਥੱਲੇ ਪਿਆ।
ਚੱਲ ਦੇਖਦੇ ਆ, ਕਰਨਾ ਪੈਣਾ ਕੰਮ ਬਾਈ, ਤਾਂ ਹੀ ਬੀਜ ਸੋਧ ਬੀਜ ਤਾਂ ਹੀ ਸੋਧਣਾ ਆਪਣਾ ਤਾਂ ਸੋਧ ਲਵੇ ਬੰਦਾ।
ਨਹੀਂ ਚਾਹੀਦਾ ਕਰਨਾ ਕਿਆ, ਆਪਣੇ ਬੀਜ ਜਿਹਨੇ ਪੰਜ ਸੱਤ ਕਿੱਲੇ ਬੀਜਣੇ ਆ, ਉਹਨੂੰ ਤਾਂ ਸਪੈਸ਼ਲ ਆਪਣਾ ਬੀਜ ਤਿਆਰ ਕਰਨਾ ਚਾਹੀਦਾ ਇੱਕਣਾ ਹਰੇਕ ਸਾਲ।
ਹੋਰ ਹਾਂ
ਬਿਮਾਰੀ ਦਾ ਅੱਸੀ ਪਰਸੈਂਟ ਬਿਮਾਰੀ ਘੱਟ ਜਾਂਦੀ ਹੈ ਚੀਜ਼ ਗੱਲ।
ਘਟਦੀ ਹੈ, ਘਟਦੀ ਹੈ ਨਾ।
ਹਾਂ, ਅੱਸੀ ਪਰਸੈਂਟ ਬਿਮਾਰੀ ਜੇ ਬੀਜ ਸੋਧ ਕੇ ਪਾਉਂਗੇ ਆਪਾਂ, ਨਾਲੇ ਆਪਣਾ ਉੱਪਰਲੀਆਂ ਗੱਠਾਂ ਦਾ ਪਾਉਂਗੇ ਉਹਦਾ
ਹੂੰ ਆਹ
ਯਾਰ ਅੱਗੇ ਦੇਖੀ ਨਹੀਂ ਜਦ ਘਲਾੜੀ ਵਾਸਤੇ ਸੀ ਘਰ ਨਾਲ ਉੱਪਰ ਦੇ ਘਰ ਦੇ ਨਾਲ ਵੱਢ ਕੇ
ਉਹੀ ਆ ਵੀ ਤਿਆਰ ਕਰਦੇ
ਉਹ ਬੀਜ ਦੇਣਾ।
ਇੱਕ ਇੱਕ ਪੱਛੀ ਜੀ ਦੇ ਲਈ ਰੱਖੀ ਜਾਣੀ ਆ, ਉਹਦੇ ਕੇ ਬੀਜ ਤਿਆਰ ਹੋ ਜਾਂਦਾ, ਫਿਰ ਉਹਨੂੰ ਮਿੱਟੀ ਦੱਬ ਕੇ ਰੱਖਣਾ ਕਈ ਦਿਨ,
ਤਿਆਰ ਉਹੀ।
ਹੂੰ
ਫੇਰ ਬੀਜ ਦੇ ਹੌਲੀ ਹੌਲੀ ਐਨ ਤਸੱਲੀ ਕਰ।
ਉਹਦਾ ਗੰਨਾ ਨਹੀਂ ਗੁੜ ਨਹੀਂ ਤੇਰਾ ਨਿਕਲਦਾ ਉੱਪਰਲੇ ਦਾ, ਉਹ
ਹਾਂ, ਉੱਪਰਲੇ ਨਾਲੇ ਗੁੜ ਦੇ ਦੇਗਾ, ਨਾਲੇ ਬੀਜ ਬਣ ਨਾਲੇ ਗੁੜ ਬਣ ਜਾਣਾ।
ਨਾਲੇ ਉਹਦੇ ਮਾ ਪਾਣੀ ਹੁੰਦਾ ਤਾ ਗੰਨੇ ਮਾ, ਉਹ ਗੰਨੇ 'ਚ ਪਾਣੀ ਹੁੰਦਾ ਉੱਪਰ, ਉਹਦਾ ਬੀਜ ਬਹੁਤ ਆਉਂਦਾ ਬਣਦਾ ਤਾ,
ਹਾਂ,
ਬੀਜ ਉਹਦੇ ਅੱਖੇ ਬਹੁਤ ਨੇੜੇ ਹੁੰਦੀ ਹੈ।
ਨਾਲੇ ਗੁੜ ਵਧੀਆ ਬਣਦਾ ਤਾ।
ਜਿਹੜਾ ਹੇਠਾਂ ਰਹਿ ਗਿਆ ਉਹਦਾ ਗੁੜ ਵਧੀਆ ਬਣਦਾ ਤਾ ਫਿਰ ਉਹ ਕੱਢਣ ਕਰਕੇ ਪਊ ਜੀ।
ਹਾਂ ਹੋਰ ਹੁਣ ਤਾਂ ਸਾਲਾ ਹੁਣ ਤਾਂ ਚੱਲ ਪੱਧਰ ਤੇ ਵਿਦਾ ਕੋਈ ਸਾਡਾ ਦੇਖਣਾ ਵੀ ਵਿੱਚ ਸੁੰਡੀ ਆ ਕੀੜਾ ਇਹ ਕਿਆ ਲੱਗਿਆ ਵਾ ਗੰਨੇ ਨੂੰ, ਪੱਧਰ ਦੇ ਬੀਜ ਪਾਣਾ ਭਈਆਂ ਤੇ।
ਉਹ ਕੀੜਾ ਸੁੰਡੀ ਕਾ ਦੇਖਣਾ, ਅਸੀਂ ਤਾਂ ਅੱਖ ਵੀ ਨਹੀਂ ਦੇਖਣੀ
ਭਈਆਂ ਨੇ ਭਈਆਂ ਨੇ ਤਾਂ ਰੋਗ ਵਾਲਾ ਵੀ ਵਿੱਚੇ ਹੈ
ਹਾਂ ਟੋਕ ਵਾਲਾ ਵੀ ਵਿੱਚੇ, ਦੂਆ ਵੀ ਵਿੱਚੇ।
ਖਬਰੇ ਕਿੰਨੀਆਂ ਉੱਥੇ ਪੰਮੇ।
ਸਭ ਕੁਛ, ਅੱਖ ਵੀ ਨਹੀਂ।
ਇੱਕ ਤਾਂ ਉਹਨਾਂ ਨੇ ਘੜਨ ਲੱਗਿਆ ਨੇ ਅੱਖਾਂ ਅੱਧੀਆਂ ਰਗੜ ਦੇਣੀਆਂ, ਫਿਰ ਲੱਦਣ ਲੱਗੇ ਨੇ ਬਈ ਇਹਨੇ ਕਿਹੜੀ ਅੱਖ ਦੇਖਣੀ, ਗਾਹਾਂ ਅਸੀਂ ਦੇਖਣੀ ਹੈ ਕਿ ਕੀ।
ਹੂੰ ਅਜੇ ਘੜਨੇ ਨਾਲੋਂ ਨਾ ਬਈ ਜਾਂ ਲੱਦਦੇ ਆ ਜ਼ਿਆਦਾ ਅੱਖ ਜ਼ਿਆਦਾ ਖਰਾਬ ਹੁੰਦੀ।
ਹੂੰ ਹੂੰ ਜ਼ਿਆਦਾ ਖਰਾਬ ਹੁੰਦੀ ਹੈ,
ਹਜੇ ਖੜੇ ਗੰਨਿਆਂ 'ਚ ਲੇੜਾ ਲੈ ਕੇ ਆਏ ਆਪਾਂ, ਉਹ ਚੀਜ਼ ਠੀਕ ਆ।
ਹਾਂ ਉਹ ਠੀਕ ਆ।
ਜੇ ਤੂੰ ਕਿਤੇ ਪਾ ਕੇ ਗੰਨਾ ਲਿਆਇਆ ਵਿੱਚ ਉੱਪਰ ਘੁੰਮ ਵੀ ਜਾਂਦੇ ਆ ਜਾਂ ਲੱਦਣਾ, ਉਹ 'ਚ ਬਹੁਤ ਅੱਖ ਰਗੜ ਹੁੰਦੀ।
ਉਹ ਫਿਰ ਤਾਂ ਜਾਰੀ ਰਗੜੋ ਜਣੀ ਗੱਠ ਪਚਾਨਵੇਂ ਦੀ ਵੀ ਬਾਹਰ ਹੈ, ਪਚਾਸੀ ਦੀ ਵੀ ਬਾਹਰ ਪਈ ਹੈ।
ਪੱਖ ਤਾਂ ਸਭ ਦੀ ਓ ਬਾਹਰ ਹੁੰਦੀ ਆ, ਉਹਦਾ ਗੱਲ
ਅੱਖ ਤਾਂ
ਅਜੇ ਸਾਲੇ ਹੋਰ ਦੀ ਗੰਨੇ ਦੀ
ਕਰ
ਬਾਹਰ ਹੈ।
ਘੱਟ ਹੈ, ਇਹਨਾਂ ਦੀ ਜ਼ਿਆਦਾ
ਰਗੜ ਹੋ ਜਾਂਦੀ
ਹਾਂ,
ਹੈ ਨਾ, ਇਹਦੇ ਤਾਂ ਐਂ ਖੜੀ ਖੜੀਆਂ ਇੰਨੀ ਅੱਖਾਂ ਖੜੀਆਂ ਇਹਨਾਂ ਦੀ ਮੋਟੀਆਂ।
ਅੱਖ ਨੂੰ। ਹਜੇ ਦੇਖ ਲੈ ਕੁਦਰਤ ਨੇ ਕਿਆ ਕਰਿਆ ਵਾ,
ਜਿਹੜੀ ਖੜੀ ਆ ਉਹਨਾਂ ਨੇ ਟੁੱਟੇ ਜਾਣਾ ਬਸ,
ਹੋਰ
ਇੱਕ ਅੱਖ ਦੂਈ ਸਾਈਡ ਹੋਊਗੀ, ਇੱਕ ਦੂਈ ਸਾਈਡ ਹੋਊਗੀ,
ਉਹਨੇ ਇੱਕ ਦੂਜੀ ਸਾਈਡ ਹੋਊਗੀ।
ਹਾਂ
ਇੱਕੋ ਸਾਈਡ ਅੱਖਾਂ ਨਹੀਂ ਹੈਗੀ ਵੀ ਨਹੀਂ ਤਾਂ ਸਾਰੀ ਰਗੜ ਦੇਣੀ ਆ।
ਹੂੰ
ਹੋਰ
ਉਹਨੂੰ ਵੀ ਪਤਾ ਰੱਬ ਨੂੰ ਵੀ ਕੁਦਰਤ ਵੀ ਜੇ ਇੱਕੋ ਪਾਸੇ ਹੋ ਜਾਂਦਾ ਸਾਰੀਆਂ ਭੰਨ ਦੂੰਗੇ, ਅੱਧੀਆਂ ਅੱਖਾਂ ਦੂਜੀ ਸਾਈਡ, ਅੱਧੀਆਂ ਦੂਜੀ ਸਾਈਡ।
ਹਾਂ,
ਅੱਧੀਆਂ ਦੂਜੀ ਸਾਈਡ ਹੈ।
ਗੱਲ ਤਾਂ ਠੀਕ ਹੈ ਵਾਲੀ।
ਜਿਹੜਾ ਆਪ ਘੜਨਾ ਆਪ ਚੀਜ਼ ਬਚਦੀ ਹੈ ਬਹੁਤ, ਰੱਖਣਾ ਵੀ ਅਸੀਂ ਹੌਲੀ ਆ, ਘੜਨਾ ਵੀ ਹੱਥਾਂ ਗੱਲ ਹੈ।
ਹੂੰ
ਉਹ ਤਾਂ ਫਿਰ ਹੁਣ ਭਈਆਂ ਦਾ ਤੈਨੂੰ ਪਤਾ ਹੈ ਵੀ ਠੇਕੇ ਪਰ ਕੰਮ ਹੈ,
ਕਰਕੇ ਪਾਸੇ ਉਹਨਾਂ ਨੂੰ, ਇਹਨਾਂ ਨੂੰ ਇਹਨਾਂ ਨੂੰ ਕੋਈ ਮਤਲਬ ਨਹੀਂ, ਇਹਨਾਂ ਨੇ ਤਾਂ ਦੇਖਣਾ ਵੀ ਬੀਜ ਕੇ ਪਾਸੇ ਵਿਹਲੇ ਹੋਈਏ ਅਸੀਂ ਬਸ।
ਪਾਸੇ ਹੋਣਾ ਉਹਨਾਂ ਨੇ। ਹੂੰ, ਵਿਹਲੇ ਹੋਏ ਪੱਛੀ ਬੜੀ
ਇੱਕ ਪੱਛੀ ਬੜੀ ਵੱਢਦੇ ਆ
ਹਾਂ, ਪੱਛੀ ਬੜੀ ਵੱਢਣੀ ਇਹਨਾਂ ਨੇ, ਇਹ ਵੀ ਗੱਲ ਹੈ ਨਾਲ।
ਵੱਢਣੀ ਉਹਨਾਂ ਨੇ।
ਬਹੁਤ। ਪਤਾ ਹੀ ਗੱਲ ਆ, ਪੱਛੀ ਜਿੰਨੀ ਛੋਟੀ ਹੋਊਗੀ, ਜੇ ਪੱਛੀ ਗਲਦੀ ਆ ਤਾਂ ਉਨੀ ਛੋਟੀ ਗਲੂਗੀ।
ਹਾਂ,
ਇਹ ਨਹੀਂ ਹੈ ਕਿ ਵੀ ਚਾਰ ਅੱਖਾਂ ਦੀ ਉਹ ਗਲੂਗੀ।
ਉਹਨਾਂ ਨੂੰ ਲਈ ਹੈ,
ਇਹਦੇ ਵਿੱਚ ਕਈ ਵਾਰ ਗੰਨੇ ਦਾ,
ਇਹ ਵੀ ਸਭ ਤੋਂ ਬੜਾ ਪੰਗਾ ਏ, ਜੇ ਇੱਕ ਪਾਸੇ ਤੇ ਦੋਹਾਂ ਪਾਸੇ ਤੇ ਨਾ ਹਰੀ ਹੋਈ ਉਹਨੂੰ, ਉਹ ਸਾਰੀ ਪੱਛੀ ਗਲਦੀ ਆ ਫਿਰ।
ਹਾਂ
ਉਹ ਤਾਂ ਗੱਲ ਨਹੀਂ ਉਹ ਹੈ ਵੀ ਛੋਟੀ ਹੈ ਤੇ ਛੋਟੀ ਰਹਿ ਜਾਣੀ ਉਹ।
ਕਈ ਵਾਰ ਪੰਮੇ ਪੋਰੀ ਐ ਜਿਹੜੀ ਹੋ ਜਾਂਦੀ ਹੈ, ਉਹ ਪੱਛੀ ਬੜੀ ਉਹ ਬਣ ਜਾਂਦੀ ਹੈ ਆਟੋਮੈਟਿਕ, ਜੇ ਤਿੰਨ ਅੱਖਾਂ ਪਾਉਣੀਆਂ।
ਹਾਂ।
ਕਈ ਵਾਰ ਐਡੀ ਕੁ ਪੱਛੀ ਨੂੰ ਫੁੱਟ ਦੀ ਨੇ ਛੇ ਸੱਤ ਅੱਖਾਂ ਹੋ ਜਾਂਦੀਆਂ, ਛੋਟੀ ਪੋਰੀ ਵਾਲੀ ਆ ਜਾਂਦੀ ਹੈ।
ਹੂੰ ਹੂੰ
ਹੂੰ
ਮੈਂ ਦੇਖਿਆ ਉੱਥੇ ਬਰੀਕ ਜਿਹਾ ਗੰਨਾ ਇੱਕ ਦੋ ਕੁ ਵਾਰ ਭਈਆਂ ਨੇ ਪਾਇਆ ਹੋਇਆ, ਇਹਨਾਂ ਦੇ ਦੇਖਿਆ ਗੱਗੇ ਨਾਲ ਦੇ ਪਾਇਆ ਉੱਥੇ, ਉਹ ਐਡੜੀ ਪੋਰੀ ਦੀ ਲੰਬੀ ਬਰੀਕ ਜੀ, ਉਹ ਤਿੰਨ ਅੱਖਾਂ ਮਾਂ ਦਾ ਸਹੀ ਹੁਣ ਕਿੱਥੇ ਚਲੀ ਗਈਆਂ, ਨਾਲ ਪੱਛੀ ਪਈ ਹੈ, ਸੱਤ ਅੱਠ ਅੱਖਾਂ ਪਈਆਂ।
ਹੂੰ ਆਹੋ।
ਉਹ ਉੱਪਰਲਾ ਸਿਰਾ ਆ ਜਾਂਦਾ ਨਾ,
ਹਾਂ ਵੀ ਪੱਚੀ ਦਾ ਬਹੁਤ ਫਰਕ ਹੈ। ਜਿਹੜਾ ਤੇਰਾ ਪਚਾਸੀ ਆ, ਮੈਂ ਪਚਾਸੀ ਦੇਖਿਆ, ਇਹਨੂੰ ਇੱਕ ਜੀ ਅੱਖ ਐਨ ਨਹੀਂ, ਉਹ ਪੋਰੀ ਇਹਦੀ ਛੋਟੀ ਛੋਟੀ, ਬਹੁਤੀ ਬੜੀ ਨਹੀਂ ਹੈਗੀ ਪਚਾਸੀ ਦੀ।
ਇਹ ਵੱਧਦਾ ਨਹੀਂ ਨਾ ਬਹੁਤਾ। ਜਿਹੜਾ ਵੱਧ ਗਿਆ ਉਹਦੀ ਪੂਰੀ ਦੂਰ ਹੋ ਜਾਣੀ।
ਹਾਂ ਵਾਧਾ ਨਹੀਂ ਹੈਗਾ। ਹੂੰ, ਉਹਦੀ ਪੂਰੀ ਦੂਰ ਹੋ ਜਾਣੀ ਆ।
ਹੁਣ ਦੂਈ ਬਣਾਈ ਕਿਆ ਰੇਟ ਚੱਲਦੀ ਪਰ ਮੈਂ ਹੈ ਸੁਰ ਕੋਈ ਤੇਰਾਂ ਚੌਦਾਂ ਸੌ ਹੈ ਆ, ਦੋ ਮੇੜੇ ਇਕੱਠੇ ਕਰਨੇ ਦੀ।
ਤੇਰਾਂ ਚੌਦਾਂ ਸੌ ਰੁਪਈਏ ਆ, ਉਹ ਵੀ ਦੋ ਇਕੱਠੇ ਕਰਨੇ ਦੀ। ਹਾਂ, ਇਹਦੀ ਤਾਂ ਘੱਟ ਚਾਹੀਦੀ ਆਪਣੀ ਤਾਂ।
ਇਹ ਤੇ ਜੇ ਹੁਣ ਉਹੀ ਮੇੜਾ ਕਰਨਾ, ਉਹਨੂੰ ਜ਼ੋਰ ਬਹੁਤ ਲੱਗਦਾ ਬਾਈ।
ਇਹ ਤਾਂ ਹਾਂ, ਇਹ ਤਾਂ ਜ਼ੋਰ ਹੀ ਨਹੀਂ ਹੈਗਾ।
ਉਹਨੂੰ ਹੁਣ ਜ਼ੋਰ ਇੱਥੇ ਤਾਂ ਐਂ ਲਿਆਉਣਾ ਖਿੱਚ ਕੇ ਪਈਆਂ ਨੇ ਤਾਂ ਬੰਨਣਾ ਹੈ, ਫਿਰ ਖਿੱਚ ਕੇ ਬੰਨ ਹੋਣਾ ਸਾਲਾ ਨਾ।
ਆਹੋ ਉਹ ਤਾਂ ਦੋ ਆ ਗਏ। ਹਾਂ ਪਹਿਲਾਂ ਤਾਂ ਯਾਰ ਦੋ ਆਏ ਬੰਨੇ ਵੇ ਆ,
ਹੂੰ
ਜੇ ਹੁਣ ਆਪਾਂ ਨੇ ਹੁਣ ਉਹੀ ਮੇੜਾ ਬਣਾਉਣਾ, ਉਹਨੂੰ ਤਾਂ ਟਾਈਮ ਹੀ ਨਹੀਂ ਲੱਗਣਾ।
ਉਹਨੂੰ ਕਿਆ ਟਾਈਮ ਲੱਗਣਾ,
ਉਹਦਾ ਬੋਲਾ ਹੀ ਨਹੀਂ ਮੇਰਾ ਵਿਹਲਾ ਹੈਗਾ, ਉਹ ਪੱਕਾ ਕੰਮ ਫੜ ਲਿਆ, ਨਹੀਂ ਤਾਂ ਮੈਂ ਉਹੀ ਲਾ ਦੇਣਾ ਤਾਂ ਉਹਨੇ ਗੱਲੇ ਨਹੀਂ ਬੰਦ ਦੇਣਾ।
ਹਾਂ, ਫੇਰ ਬੋਲੇ ਨੂੰ ਪੁੱਛੀ ਅੱਜ।
ਜ਼ੋਰ ਤਾਂ ਹੁਣ ਉਹਨੂੰ ਲੱਗਣਾ ਹੀ ਹੈ। ਜਿਹੜਾ ਐਂ ਮੇੜਾ ਖੜਾ ਇੱਧਰ ਨੂੰ ਦੱਬਣਾ ਇੱਕ ਵਾਰ, ਉਹ
ਉਹ ਪੱਕਾ ਲੱਗ ਗਿਆ ਮੈਨੂੰ
ਹਾਂ,
ਦੂਆ ਉੱਧਰ ਤੇ ਦੱਬਣਾ ਇੱਧਰ ਨੂੰ,
ਲੱਗਦੀ ਮੇਰੇ ਤੇ।
ਹੋਰ।
ਉਹਦੇ ਕਰਕੇ ਜ਼ੋਰ ਲੈਂਦਾ। ਦੂਏ ਤਾਂ ਪਹਿਲਾਂ ਟੇਢੇ ਹੈਗੇ ਹੀ ਆ, ਉਹਨਾਂ ਦਾ ਆ ਜਾਣਾ।
ਹੂੰ
ਹੁਣ ਤੂੰ ਐਂ ਹਿਸਾਬ ਲਾ ਲਾ ਵੀ ਉਹ ਚ ਦੇਖ ਲਾ, ਦੋ ਚਾਰ ਛੇ ਛੇ ਫੁੱਟ ਗੈਪ ਕਵਰ ਕਰਨਾ ਉਹ ਗੰਨੇ ਨੇ।
ਹੂੰ
ਹੂੰ
ਮੇਰੀ ਗੱਲ ਸੁਣੋ, ਹੁਣ ਤਾਂ ਬਣਾ ਦੋ ਉਹੀ ਮੇੜਾ ਜਿਕਣਾ ਹੁਣ ਆਪਾਂ ਨੇ ਪੰਜ ਚਾਰ ਦਿਨ ਬਾਅਦ ਬਣਾਉਣਾ, ਸਮਝ ਲਾ। ਹੁਣ ਬਣਾ ਦੋ ਜਿਹੜਾ ਪਹਿਲਾਂ ਹੀ ਬੰਨਿਆ ਹੋਇਆ, ਉਹਦੇ ਬਾਅਦ ਤੀਹ ਵਾਰ ਦੇਖਾਂਗੇ ਨਾ ਤਾਂ ਬਿਮਾਰੀ ਦਾ ਪਤਾ ਲੱਗ ਜੂਗਾ।
ਤੇਰਾ ਮੁੰਡਾ ਕਹਿੰਦਾ ਪੈਸੇ ਹੀ ਖਰਚੀ ਜਾਣੇ, ਉਹ ਮੈਂ ਕਹਿੰਦਾ ਕਰੋੜ ਰੁਪਈਆ
ਲੈ ਉਹੀ ਗੰਨੇ ਜੇ ਸਪਰੇਅ ਕਰਨੀ ਪੈ ਗਈ ਫਿਰ ਉਹਦੇ ਵੀ ਹੋਣੀ ਹੈ, ਜਾਂ ਚਾਰ ਇਕੱਠੇ ਹੋਣੇ ਆ,
ਫਿਰ ਉਹ ਦੋ ਪਰ ਵੀ ਹੋ ਜਾਂਦੀ ਆ।
ਹੋ ਤਾਂ ਜਾਊਗੀ, ਉਹਦੇ ਬਾਅਦ ਸਖਾਲੀ ਹੋ ਜਾਂਦੀ ਹੈ।
ਹਾਂ, ਸਖਾਲੀ ਨੂੰ ਕਿਹਾ ਏ ਮਾੜਾ ਜਿਹਾ ਵੱਧ ਟਾਈਮ ਵੀ ਲੱਗ ਗਿਆ।
ਤਿੰਨ ਵਾਰੀ ਤਾਂ ਪਰ ਵੀ ਬੰਨ ਹੋਇਆ ਗੰਨਾ, ਤਿੰਨ ਵਾਰੀ ਬਣਾਇਆ ਸੀ।
ਹਾਂ ਭਾਈ, ਨਹੀਂ ਦੋ ਵਾਰੀ ਉਹਦਾ ਪਰ, ਦੋ ਵਾਰੀ ਉਹਦਾ ਪਰ ਵੀ, ਇੱਕ ਵਾਰੀ ਸਿੰਗਲ ਤੇ ਇੱਕ ਵਾਰੀ ਡਬਲ।
ਮੈਂ ਕਿਹਾ ਤਿੰਨ ਵਾਰੀ ਬਣਾਇਆ। ਅੱਛਾ।
ਗੱਲ ਪਤਾ ਕੀ ਆ, ਜਿਹੜਾ ਤੇਰਾ ਗੱਬੇ ਆਪਾਂ ਕਹਿੰਦੇ ਨਾ ਖੁੱਲ ਗਿਆ, ਉਹ ਚ ਨਹੀਂ ਹਵਾ ਵੜਦੀ ਆ, ਉਹ ਫਿਰ ਗੇਰਦੀ ਜਾਂਦੀ।
ਹੂੰ ਆਹੋ, ਇਹ ਵੀ ਹੈਗਾ।
ਜੇ ਹਵਾ ਘੱਟ ਵੜੂਗੀ ਗੰਨੇ ਦੇ ਵਿੱਚ, ਫਿਰ ਇੱਕ ਹੋਰ ਆ, ਜੇ ਸ਼ੁਰੂ ਤੋਂ
ਪਰ ਗਿਰਿਆ ਗੰਨਾ ਗਿਰਿਆ, ਉਹ ਵੀ ਗਿਰਦਾ ਗੰਨਾ ਤਾਂ
ਗਿਰਦਾ ਫਿਰ ਤਾਂ।
ਇੱਕ ਗੰਨਾ ਗਿਰ ਗਿਆ,
ਗਿਰਦੇ ਗਿਰਦੇ ਦਾ ਰਾਏ ਦੇਖ ਤੂੰ, ਫਿਰ ਤਜਰਬਾ ਹੋਰ ਦੇਖ ਤੂੰ।
ਹੂੰ
ਚਾਰ ਬੰਨੇ ਵੇ ਦਾ ਜਾਂ ਤਾਂ ਪਾਣੀ ਲਾਉਣਾ ਹੈ, ਹੁਣ ਤੇਰਾ ਗੰਨਾ ਬੰਨ ਹੋ ਗਿਆ ਨਾ ਉਹ, ਜਾਂ ਤਾਂ ਪਾਣੀ ਛੱਡਣਾ ਉਹਨੂੰ।
ਹੂੰ
ਉਹ ਸਾਲਾ ਕਸਾਉ ਨੇ ਨਾ ਗੰਨੇ ਦੀ ਜੜ ਐਂ ਪੱਟਣੀ ਜੜ ਛੱਡਣ ਵਾਲੀ,
ਹਾਂ
ਆਹੋ ਵੱਟਣੀ, ਉਹ ਖਿੱਚਿਆ ਵਾ, ਉਹ ਖਿੱਚਿਆ ਵਾ ਉਹ,
ਦੇਖੀ ਪੱਟੀ ਪਰ। ਹਾਂ, ਉਹ ਖਿੱਚਿਆ ਵਾ ਉਹਨੂੰ, ਜੜ ਐਂ ਚੱਕ ਲੈਣੀ ਉਹਦੀ।
ਜਾਂ ਪਾਣੀ ਲੱਗਣਾ ਹੋ ਖਿੱਚ ਲੈਣੀ ਉਹਨੂੰ, ਪੋਲੀ ਕਰ ਦੇਣੀ
ਫਿਰ ਇੱਕ ਹੋਰ ਦੇਖੀ, ਭਾਰੀ ਗੰਨਾ ਇੱਕ ਮੇੜਾ ਗਿਰ ਗਿਆ, ਫਿਰ ਗੇਰਦੀ ਜਾਂਦਾ।
ਹਾਂ, ਚਾਰ ਦਾ ਆ ਪੰਗਾ ਪੈਂਦਾ ਫਿਰ ਤਾਂ ਨਾ ਖੜਾ ਹੋਵੇ ਉਹ।
ਯਾਰ। ਹੁਣ ਚਾਰ ਮਿੰਟ ਨੇ ਇੱਕ ਮਿੰਟੇ 'ਤੇ ਗਿਰਨਾ, ਉਹ ਉਹਦਾ ਆਪਣਾ ਵਜਨ ਹੋ ਗਾਹਾਂ ਵਜਨ ਅੱਠ ਹੋ ਗਏ,
ਹਾਂ, ਅੱਠ ਹੋ ਗਏ ਗਾਹਾਂ।
ਅੱਠ ਹੋ ਗਏ।
ਇਹਦੇ ਨਾਲੋਂ ਸਿੰਗਲ ਦਾ ਤਜਰਬਾ ਹੀ ਸਹੀ ਆ।
ਆਪਣਾ ਵਜਨ ਹੋਰ ਹੋ ਜਾਣਾ।
ਮੈਂ ਤਾਂ ਮੋਢੇ ਦਾ ਕਰਾਉਣਾ ਹੀ ਕਰਾਉਣਾ ਸਿੰਗਲ।
ਅਸੀਂ ਵੀ ਸਾਡੀ ਵੀ ਸਿੰਗਲ ਦੀ ਸਲਾਹ ਹੈ।
ਉਹ ਮੇਰਾ ਕਿਤੇ ਥੋੜਾ ਤਕੜਾ ਉਹ ਅਜੇ ਦੂਜੀ ਵਾਰੀ ਬਣਾਉਣਾ ਉਹ।
ਹਾਂ, ਸਾੜਾ ਗੰਨਾ ਪਰ ਬਹੁਤ ਕੰਮ ਦਾ ਤਾ ਉਹ ਜਿਹੜਾ ਜਾਂ ਪਹਿਲਾਂ ਬਣਾਇਆ ਜਾਂ ਦੂਈ ਵਾਰ ਬਣਾਇਆ, ਸਾਲੇ ਉੱਥੇ ਹੀ ਖੜ ਗਿਆ, ਉਹ ਟੋਟੀਓ ਬਣ ਗਈ ਜਿਹੜਾ ਰੌਤਾਂ ਤਾ।
ਹਾਂ ਰੌਤਾਂ ਦੂਈ ਵਾਰ ਦਾ ਬਹੁਤ ਪੰਗਾ। ਇੱਕ ਹੋਰ ਵੀ ਹੈ, ਜਿਹੜਾ ਛੋਟਾ ਗੰਨਾ ਜਾਂ ਦੂਈ ਵਾਰੀ ਬੰਨ ਹੁੰਦਾ, ਉਹ ਵਿੱਚੇ ਖਤਮ ਹੋ ਜਾਂਦਾ, ਉਹਦਾ ਸਿਰਾ ਘੁੱਟ ਹੋ ਜਾਂਦਾ, ਟੋਟੀ ਬਣ ਜਾਂਦੀ ਆ।
ਹਾਂ ਹਾਂ ਉਹੀ ਗੱਲ ਹੈ, ਕੋਈ ਤਾਂ ਬਿਮਾਰੀ ਪਈ ਵੀ ਸਾਲੇ ਨੂੰ ਖਤਮ ਹੀ ਹੋ ਗਿਆ, ਆਗ ਵੀ ਖਤਮ ਹੋ ਗਿਆ ਜਦੀ ਘੁੱਟ ਹੋ ਗਿਆ ਸਾਲਾ ਵਿੱਚੇ ਖਿੱਚਣੇ ਤਾਂ।
ਆਹ ਤਾਂ ਹੀ ਖਤਮ ਹੋ ਜਾਂਦਾ, ਵਿੱਚੇ ਘੁੱਟ ਹੋ ਗਿਆ।
ਹੁਣ ਮੇਰੀ ਗੱਲ ਤਾਂ ਐਂ ਦੇਖ ਲਈ ਤੂੰ, ਹੁਣ ਤੂੰ ਸਿੰਗਲ ਬਣਾ ਕੇ ਗੰਨਾ ਦੇਖ ਜਾਂ ਖਿੱਚ ਕੇ ਬੰਨਣਾ ਹੈ, ਸਾਲਾ ਅੱਧਮ ਹੀ ਆ ਜਾਂਦਾ ਹੈ ਗੰਨਾ ਬੰਦਰਾ ਹੀ ਹੋ ਗਿਆ ਜਮਾਂ ਹੀ।
ਅੱਧ 'ਚ ਆਉਣਾ ਯਾਰ,
ਫਿਰ ਪੰਜ ਸੱਤ ਦਿਨ ਬਾਅਦ ਠੀਕ ਜਦ ਲੱਗਣ ਲੱਗ ਜਾਂਦਾ।
ਉਹ ਲੰਬਾ ਪੈਣੇ ਵਾਲਾ ਹੋਊਗਾ, ਉਹ ਫਿਰ ਉਹਨਾਂ ਐਸਰੀ ਚੱਕਣੀ ਹੈ।
ਹਾਂ
ਇੱਕ ਤਾਂ ਉੱਥੇ ਗੋਬ ਪੈਣਾ, ਇੱਕ ਜਿਹੜਾ ਬੰਨਿਆ ਆਪਾਂ ਉੱਪਰ ਵੀ ਲੋਡ ਪੈਣਾ, ਉਹ ਵੀ ਖੁੱਲੂਗਾ ਜ਼ਿਆਦਾ।
ਖੁੱਲਦਾ ਬਾਈ ਉਹ ਵੀ।
ਗੰਨੇ ਦਾ ਜ਼ੋਰ ਮਾਰਨਾ ਉੱਥੇ ਤੇ ਯਾਰ,
ਹੋਰ
ਹਲੇ ਗੰਨੇ ਨਾਲੇ ਇੱਕ ਹੋਰ ਆ, ਆ ਤਾਂ ਬਣਾਈ ਬਹੁਤ ਕੀਤੀ ਆ ਹਲੇ ਡੱਡੀ ਡਬਲ ਲੱਗ ਗਏ ਸ਼ੁਰੂ।
ਸਿੱਧਾ ਹੋਣ ਨੂੰ। ਹੂੰ
ਮੈਨੂੰ ਸਾਲੇ ਧਾਨ ਲੱਗਦੇ ਵੀ ਇੱਥੇ ਆਏ ਨੇ ਵੇਲੇ ਜਾਂ ਮੰਡੀ ਕਦ ਖੋਲਣੀ, ਮੈਨੂੰ ਧਾਨ ਲੱਗਦੇ ਵੀ ਇੱਥੇ ਹੀ ਪਏ ਪੱਕ ਜਾਣੇ ਸਾਲੇ ਇਹ, ਜਿਹੜੇ ਹਿਸਾਬ ਨਾਲ ਸਰਦੇ ਧਾਨ।
ਉਹ ਨਕਾਨ ਨੂੰ ਪੱਕ ਜਾਣੇ।
ਅੱਗੇ ਇੱਕ ਅਗਸਤ ਦੇ ਬਾਅਦ ਸ਼ੁਰੂ ਕਰੇ ਕਰਦੇ ਤੇ ਪਹਿਲੀ ਸਿੰਗਲ ਬਣਾਈ ਅਗਸਤ ਦੇ ਬਾਅਦ, ਐਤਕੀ ਆ ਪੰਦਰਾਂ ਅਗਸਤ ਤੇ ਦੂਈ ਸ਼ੁਰੂ ਹੋ ਗਈ।
ਹਾਂ ਫੇਰ
ਪੰਦਰਾਂ ਦਿਨ ਚ
ਆਹੋ ਠੀਕ ਹੈ,
ਗੰਨੇ ਤਕੜੇ ਆ, ਗਰੋਥ ਜ਼ਿਆਦਾ।
ਹੁਣ ਤੇਰਾ ਪਾਣੀ ਪੂਣੀ ਚੱਲਦਾ ਮੰਡ ਘਰ ਤਾਂ ਬੰਦ ਕਰਿਆ ਵਾ?
ਪਾਣੀ ਦੇਖਣ ਚੱਲਿਆ ਮੈਂ ਹੁਣ ਯਾਰ, ਚੱਲ ਚੱਲੀਏ।
ਅੱਛਾ, ਮੰਡ 'ਚ ਚੱਲ ਮੈਂ ਮੰਡ ਤੇ ਤਾਂ ਆਇਆ।
ਓ ਹਾਂ ਚੱਲ
ਮੰਡ 'ਚ ਤੇ ਅੱਜ ਫੋਨ ਖਰਾਬ ਹੋ ਗਿਆ ਆਉਂਦੇ ਉਹਨੇ ਪੰਮੇ ਯਾਰ,
ਹੂੰ
ਮੈਂ ਤੈਨੂੰ ਜੀਰੀ ਦਿਖਾ ਕੇ ਲਿਆਉਂਦਾ, ਤੂੰ ਗਿਆ ਨਹੀਂ ਹੈਗਾ, ਤੈਨੂੰ ਜੀਰੀ ਦਿਖਾ ਕੇ ਲਿਆਉਂਦਾ ਵੀ ਕਹੀ ਜੀ ਹੈ।
ਪੱਤਾ ਇਹ ਚਿੱਟੀ ਚਿੱਟੀ
ਉਹਦਾ ਨੁਕਸਾਨ ਹੋ ਗਿਆ ਕੋਈ ਤਰੀਕਾ ਹੁਣ ਤੱਕ ਕਿਤੇ ਉਹ ਦੱਸ ਤਾਂ ਦੇ ਨੁਕਸਾਨ ਕਿਆ ਹੋਇਆ।
ਕੀ ਹੋ ਗਿਆ
ਕਿਆ ਹੋ ਗਿਆ?
ਨੁਕਸਾਨ, ਫੋਨ ਦੀ ਸਕਰੀਨ ਚਿੱਟੀ ਹੋ ਗਈ।
ਤੇਰੇ ਦੀ?
ਹਾਂ, ਪਤਾ ਨਹੀਂ ਬਾਈ ਦਾ ਫੋਨ ਆਇਆ ਤਾਂ ਬਾਹਰ ਤੇ, ਮੈਂ ਉੱਥੇ ਅਖੰਡ ਪਾਠ ਸਾਹਿਬ ਦੀ ਡਿਊਟੀ ਬੈਠਾ ਤਾ।
ਕਿਕਣਾ? ਹੂੰ ਹੂੰ
ਪਹਿਲਾਂ ਆਏ ਤਾਂ ਕਈ ਵਾਲੇ ਮੈਂ ਬੰਦ ਕਰੀ ਗਿਆ ਉੱਥੇ, ਚੱਲ ਠੀਕ ਆ।
ਹੂੰ
ਉਹਦਾ ਚੱਲ ਬਾਈ ਦਾ ਐਂਡ ਜੇ ਵਿੱਚ ਉਹ ਦੋ ਵੱਜਣ ਵਾਲੇ ਤੇ ਪੰਜ ਸੱਤ ਮਿੰਟ ਰਹਿੰਦੇ ਤੇ, ਜਿੱਕਣਾ ਬੈਟਰੀ ਲਸਕਾਰਾ ਜਿਹਾ ਨਹੀਂ ਹੁੰਦਾ, ਇੱਕ ਵਾਰ ਆਏ ਮਾਰਿਆ ਨਾ ਲਸਕਾਰਾ ਜਿਹਾ, ਚੱਲ ਸਕਰੀਨ ਚੱਲਦੀ ਠੀਕ ਤੀ, ਉਹਦੇ ਪਰ ਦੇਖ ਕੇ ਵੀ ਮਿਸ ਕਾਲ ਜੀ ਆ ਗਈ।
ਹੂੰ
ਉਹਦੇ ਬਾਅਦ ਮੈਂ ਦੋ ਵਜੇ ਉੱਠ ਕੇ ਮੈਂ ਬਾਈ ਨੂੰ ਫੋਨ ਕਰਿਆ ਪੰਜ ਸੱਤ ਮਿੰਟ ਪਰ,
ਹੂੰ ਹੂੰ
ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ, ਸਾਡੀ ਤਾਂ ਬੱਲੇ ਤੇ ਹੋਲੀ।
ਹੂੰ
ਉਹ ਕਹਿੰਦਾ ਵੀ ਆਵਾਜ਼ ਥੋੜ੍ਹੀ ਜਿਹੀ ਟੁੱਟ ਕੇ ਜੇ ਆਉਂਦੀ ਆ। ਮੈਂ ਕਿਹਾ ਚੱਲ ਮੈਂ ਕੱਟ ਕੇ ਕਰਦਾ। ਜਾਂ ਮੈਂ ਕੱਟ ਕੇ ਦੁਬਾਰੇ ਕਰਿਆ, ਸਕਰੀਨ ਚਿੱਟੀ ਹੋ ਗਈ, ਨੰਬਰ ਨੰਬਰ ਪਤਾ ਨਹੀਂ ਕਿੱਥੇ ਗਏ।
ਸਾਰੇ ਉੜ ਗਏ ਬੰਦੇ।
ਗੱਗੇ ਨੂੰ ਦਿਖਾਉਣਾ ਤਾਂ ਗੱਗਾ ਕਿਆ ਕਹਿੰਦਾ?
ਗੱਗਾ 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 ਗਿਆ ਦੱਸੂਗਾ।
ਗੱਗੇ ਦੇ ਬਾਅਦ ਦਾ ਕੰਮ ਨਹੀਂ, ਉਹਨਾਂ ਦੇ ਬਾਅਦ ਦਾ ਵੀ ਨਹੀਂ, ਉੱਥੇ ਲੈ ਗਿਆ ਮੈਂ ਦਾਖਲ ਕਰਾਇਆ ਉਹਨੂੰ।
ਇਹ ਭਾਦੋ ਆ ਭਾਈ, ਮਲੇਰੀਆ ਹੋ ਗਿਆ ਉਹਨੂੰ,
ਹੂੰ
ਚੜ੍ਹਦੀ ਭਾਦੋਂ ਨੇ ਤਾਂ
ਚੜ੍ਹਦੀ
ਹਾਰਡਵੇਅਰ ਚੱਲੇਗਾ ਨਾ,
ਹੈਂ।
ਭਾਦੋ ਮਲੇਰੀਆ ਹੋ ਗਿਆ।
ਸੌਫਟਵੇਅਰ ਥੋੜੀ ਰਿਹਾ।
ਹੈਂ
ਹਾਰਡਵੇਅਰ ਦਾ ਕੰਮ ਆ ਇਹ।
ਹਾਂ, ਉਹਦੇ ਕੋਈ ਜੇ ਤਾਂ ਨੰਬਰ ਆਉਂਦਾ ਹੋਵੇ ਫਿਰ ਤਾਂ ਛੇੜਖਾਨੀ ਕਰੀਏ ਵੀ ਆਹ
ਕੋਈ ਚੀਜ਼ ਹੋਰ ਫੋਨ ਦੇ।
ਇਹ ਤਾਂ ਕੁਛ ਆਉਂਦਾ ਹੀ ਨਹੀਂ ਨਾ।
ਇੱਥੇ ਕਾਂ ਚ ਜਾਂ ਕਾਂ ਚ ਆਉਂਦਾ ਹੀ ਨਹੀਂ
ਹਾਂ, ਉਹ ਤਾਂ ਹੁਣ
ਵੀ ਬੰਦ ਕਰਕੇ ਚਲਾ ਲਿਆ, ਇੱਕ
ਕੋਈ।
ਸਕਰੀਨ ਸਕਰੂਨ ਦਾ ਇਸ਼ੂ ਆ ਇਹ, ਕੋਈ ਸਕਰੀਨ ਦਾ ਇਸ਼ੂ ਪੈ ਗਿਆ।
ਦੇਖ ਲਿਆ ਬੰਦ ਕਰਕੇ ਚਲਾ ਕੇ ਤਾਂ
ਉਹ ਕਹਿੰਦਾ ਸਕਰੀਨ ਦਾ, ਕਹਿੰਦਾ ਇਹ ਸਕਰੀਨ ਤੇਰਾ ਮੈਕਸ ਪ੍ਰੋ ਆ। ਮੈਂ ਕਿਹਾ ਹਾਂ। ਕਹਿੰਦਾ ਇਹਨਾਂ ਨੂੰ ਹੈਗੀ, ਕਹਿੰਦਾ ਪਤਾ ਨਹੀਂ ਮੈਂ ਕਿੰਨੀਆਂ ਕੁ ਬਦਲਤੇ ਸਾਲ ਵਿੱਚ, ਐਂ ਕਹਿੰਦਾ ਥੋੜਾ ਮੈਨੂੰ। ਮੈਂ ਕਿਹਾ ਯਾਰ ਸਾਨੂੰ ਤਾਂ ਕਦੇ ਆਇਆ ਨਹੀਂ ਵੀ ਆਹ ਅੱਜ ਇੱਕਣਾ ਹੋ ਗਿਆ।
ਨਾ ਹੁਣ ਤਾਂ ਪੁੱਛਿਆ ਵੀ ਵਧੀਆ ਨਾਲ ਦੀ ਹੋਊਗੀ ਇੱਕਣਾ
ਮੈਂ ਨਹੀਂ ਵਧੀਆ ਨਾਲ ਦੀ ਪੁੱਛਿਆ ਯਾਰ, ਹੁਣ ਉਹਨਾਂ ਨੂੰ ਪਤਾ ਵੀ ਕਿਆ ਕੁਛ ਜਿਹਾ ਪਾਉਣੇ, ਵਧੀਆ ਹੀ ਪਾਉਂਗੇ।
ਨਾ, ਜਾਂ ਮਹਿੰਗਾ ਫੋਨ ਆ ਫਿਰ ਤਾਂ ਵਧੀਆ ਪਾਉਣੀ ਚਾਹੀਦੀ ਹੈ।
ਇਹ ਤਾਂ ਐ ਕਿਹਾ ਵੀ ਮੈਨੂੰ ਫੋਨ 'ਚ ਚੱਲਦਾ ਕਰਦੇ ਬਸ,
ਉਹ ਕਹਿੰਦੇ ਵੀ ਇਹਦੀ ਰਿਪੇਅਰ ਮਹਿੰਗੀ ਹੈ। ਹਾਂ, ਨਹੀਂ
ਹੈਂ
ਚੱਲਦਾ ਫੋਨ ਚਾਹੀਦਾ ਇਹਨੂੰ ਤਾਂ।
ਚੱਲਦਾ ਨਹੀਂ ਕਹਿ ਕੇ ਆਇਆ ਮੈਂ। ਕਹਿੰਦਾ ਵੀ ਇਹ ਸਕਰੀਨ ਦਾ ਦੇਖਣਾ ਪੈਣਾ ਵੀ ਇਹ ਵੀ ਠੀਕ ਹੋ ਜੂਗੀ, ਵੀ ਜੇ ਇਹ ਨਾ ਠੀਕ ਹੋਈ, ਕਹਿੰਦਾ ਜੇ ਇਹ ਠੀਕ ਹੋਊਗੀ ਤਾਂ ਪੱਚੀ ਸੌ ਰੁਪਏ ਲੱਗਣਾ, ਜੇ ਨਾ ਠੀਕ ਹੋਈ ਤਾਂ ਪਝੱਤਰ ਸੌ ਰੁਪਏ ਲੱਗਣਾ।
ਹੂੰ
ਅੱਛਾ
ਹਾਂ, ਫਿਰ ਉਹਨਾਂ ਨੂੰ ਪਤਾ ਵੀ ਕਹੀ ਸਕਰੀਨ ਪੈਣੀ ਕਿਹੜੇ ਫੋਨ ਵਿੱਚ ਤਾਂ।
ਉਹ ਉਹਨਾਂ ਨੇ ਖੋਲਣਾ, ਜਿਹਦਾ ਕੋਈ ਟਾਂਕਾ ਟੂੰਕਾ ਹਿੱਲਿਆ ਹੋਇਆ ਤਾਂ ਲਾ ਦੇਣਾ, ਨਹੀਂ ਤੇਰੀ ਫੋਨ ਸਕਰੀਨ ਖਰਾਬ ਹੋਈ।
ਖਬਰ ਟਾਂਕੇ ਹਿੱਲਿਆ ਪਾਉਣਾ ਇਹ ਵੀ ਪਤਾ ਹੈਗਾ ਕੋਈ।
ਵੀ ਕਹਿੰਦਾ ਤੈਨੂੰ ਡੇਢ ਘੰਟੇ ਤੱਕ ਹੋਣਾ। ਮੈਂ ਕਿਹਾ ਚੱਲ ਇੱਥੇ ਹੀ ਬਹਿ ਜਾਂਦਾ। ਕਹਿੰਦਾ ਫਿਰ ਇੱਥੇ ਨਾ ਬੈਠ, ਘਰ ਨੂੰ ਜਾਓ। ਕਹਿੰਦਾ ਤੁਹਾਡੇ ਕਰਕੇ ਅਸੀਂ ਥੋੜ੍ਹੀ ਕਾਹਲੀ ਕਰਨੀ, ਕਹਿੰਦੇ ਫਿਰ ਫਿਰ ਕਹਿੰਦਾ ਜਮੀ ਖਰਾ ਖਤਮ ਹੋ ਜਣੀ ਹੈ, ਫਿਰ ਨਵੀਂ ਪਾਉਣੀ ਪੈਣੀ ਹੈ।
ਵੀ ਹੁਣ ਅਸੀਂ ਹੌਲੀ ਹੌਲੀ ਛੇੜਖਾਨੀ ਕਰਨੀ
ਚੱਲ ਗਿਆ ਬਾਈ ਜਿਹੜੀ
ਉਹ ਆਹੋ ਵਿਹਲੇ
ਆ।
ਦਾਖਲ ਕਰਾਇਆ ਦਾ।
ਟਾਈਮ ਆ, ਸਾਹਮਣੇ ਬੰਦਾ ਬੈਠਾ ਦਿਖਦਾ ਨਾ ਜਦ,
ਹਾਂ
ਹਾਂ
ਫਿਰ ਉਹਨੂੰ ਆਈ ਹੁੰਦਾ ਯਾਰ ਇਹਨੂੰ ਤੋਰਾਂ ਛੇਤੀ ਦੇ ਕੇ, ਤੋਰਾਂ ਇਹਨੂੰ ਛੇਤੀ ਦੇ ਕੇ।
ਹੈਂ ਹਾਂ
ਫਿਰ ਜੇ ਉਹ ਰੁਕਦਾ ਫਿਰ ਆਪਾਂ ਅੱਖਾਂ ਕੱਢੀ ਜਾਂਦੇ, ਲੈ ਯਾਰ ਇਹ ਹੋਰ ਕਾ ਕਰੀ ਗਿਆ।
ਦਾਖਲ ਤਾਂ ਤੈਨੂੰ ਦੱਸਦਾ ਨੀ ਵੀ ਗਲੂਕੋਸ ਲਵਾਤਾ, ਉਹ ਵਰਦੀ ਉਹਨਾਂ ਸਾਡੇ ਕੱਪੜੇ ਖੋਲ ਕੇ ਦੇ ਤੇ ਆਪਣੀ ਪਾਤੀ ਉਹਦੇ, ਉਹ ਪਈ ਆ ਵਰਦੀ ਲੈਂਦੀ
ਅੱਛਾ
ਦੂਈ ਵਰਦੀ ਪਾਤੀ।
ਵੀ,
ਮੇਰੇ ਲਈ ਕੰਮ ਹੋਇਆ
ਉਹ ਮਸ਼ੀਨ ਜੀ ਚੜਾ ਲਿਆ ਉਹਨੇ।
ਹੁਣ ਆਪਰੇਸ਼ਨ ਹੋਊਗਾ,
ਹੈ।
ਹੈਂ ਹਾਂ ਸਟੈਂਟ ਪੈਂਦਾ ਕਿਆ ਪੈਂਦਾ ਹੁਣ।
ਆਪਰੇਸ਼ਨ ਹੋਊਗਾ, ਦੇਖਦੇ ਵੀ ਲੀਵਰ ਲੂਵਰ ਉਹੀ ਪਊਗਾ ਜਾਂ ਲੀਵਰ ਨਵਾਂ ਪਾਉਣਾ ਪਊਗਾ।
ਕਹਿੰਦਾ ਕਾਲੀ ਅੱਗੇ ਟੋਏ, ਮੈਂ ਜਾਣਾ ਤਾਂ ਰੋਪੜ ਨੂੰ, ਕਹਿੰਦਾ ਇੱਧਰ ਨੂੰ ਲੱਗ ਜਾ ਹਸਵੀਰ, ਮੈਂ ਮੰਡ ਮਤਾ ਕਹਿੰਦਾ ਇੱਧਰ ਨੂੰ ਲੱਗ ਜਾ।
ਹਾਂ ਹਾਂ
ਕਹਿੰਦਾ ਅਜਾ ਮੈਂ ਨਦੀ ਟੱਪਿਆ, ਘਰ ਤੇ ਫੋਨ ਆ ਗਿਆ, ਕਹਿੰਦਾ ਲਾਈਟ ਨਹੀਂ ਆਈ, ਟੈਂਕੀ ਮੁੱਕ ਗਈ ਪਾਣੀ ਦੀ। ਮੈਂ ਕਿਹਾ ਮੈਂ ਤਾਂ ਰੋਪੜ ਫਿਰਦਾ ਮੈਂ ਮੈਂ ਇਤਨੀ ਆ ਹੁਣ ਅੱਧਾ ਘੰਟਾ।
ਅੱਛਾ ਹਾਂ ਹਾਂ
ਅਜਾ ਬਾਅਦ ਦੇ ਗੇਟ ਟੱਪਿਆ ਹੀ ਡਈਦਾ, ਮੋਟਰਸਾਈਕਲ ਤੇ ਸਾਲੀ ਮੇਖ ਵੱਜ ਗਈ ਐਡੀ, ਹਵਾ ਬੰਦ ਨਿਕਲ ਗਈ ਸਾਰੀ ਉਹ।
ਪੈਂਚਰ।
ਅੱਛਾ
ਹੂੰ
ਉੱਥੇ ਤੇ ਮੈਂ ਉਹ ਦੇਖਾਂ ਉਹਨੂੰ ਭਈਏ ਨੂੰ ਪੁੱਛਿਆ, ਮੈਂ ਹੈ ਕੋਈ ਪੈਂਚਰ ਵਾਲਾ ਉਰੇ?
ਹੂੰ
ਕਹਿੰਦਾ ਜਿੱਥੇ ਤਾਈਂ ਤੇਰਾ ਉਹ ਹੈ ਕਚਹਿਰੀਆਂ, ਕਹਿੰਦਾ ਉੱਥੇ ਤਾਈਂ ਕੋਈ ਪੈਂਚਰ ਵਾਲਾ ਨਹੀਂ ਹੈਗਾ।
ਹੂੰ ਹੂੰ
ਬੰਨ ਪਰ ਕਿਹੜਾ ਹੋਣਾ? ਇੱਧਰ ਨੂੰ ਆਇਆ, ਇੱਧਰ ਨੂੰ ਵੀ ਨਹੀਂ ਦਿਖਿਆ ਕੋਈ, ਲਾਈਟਾਂ ਕੋਲ ਆ ਗਿਆ। ਮੈਂ ਕਿਹਾ ਉਹ ਲਾਈਟਾਂ ਕੋਲ ਵੀ ਕਿ ਮੈਂ ਲਾਈਟਾਂ ਕੋਲ ਹੈ,
ਤੁਰ ਕੇ ਇੱਕ ਨਹੀਂ ਲਿਆ, ਚੱਲ ਖਾ ਗਈ
ਚੜ ਕੇ
ਫਿਰ ਉੱਪਰ ਚੜ੍ਹ ਕੇ ਲਿਆਇਆ।
ਬਸ ਸਾਰਾ ਕੁਝ ਖਤਮ ਫਿਰ ਤਾਂ।
ਫਿਰ ਮੈਂ ਭੋਡੇ ਕਿ ਨਹੀਂ ਮੋੜਦਾ, ਭੋਡੇ ਮੈਂ ਦੇਖ ਇਹਨੂੰ, ਕਹਿੰਦਾ ਚੜ੍ਹ ਕੇ ਲਿਆਇਆ।
ਹਾਂ ਹੂੰ
ਕਹਿੰਦਾ ਕਿੱਥੇ ਹੋਇਆ ਪੈਂਚਰ? ਮੈਂ I T ਕੋਲ।
ਬਸ ਖਤਮ ਸਭ ਕੁਝ,
ਮੈਂ ਕਿਹਾ
ਟਾਇਰ ਬਚ ਗਿਆ।
ਟਾਇਰ ਤਾਂ ਵੱਜਣਾ।
ਕਿੱਕਣਾ ਹੈ? ਕਹਿੰਦਾ ਟਾਇਰ ਵੱਜ ਗਿਆ, ਟੂਬ ਗਈ, ਜਾਂ ਟੂਬ ਕੱਢੀ ਸੱਤ ਟੁੱਟੇ ਹੋਏ ਵੀ ਵਿੱਚ, ਸੱਤ ਟੁੱਟੇ ਹੋ ਗਏ ਤੇ।
ਇੰਨਾ ਸੋਗਾ ਵੀ ਤੇਰਾ ਟਾਇਰ ਬਚ ਗਿਆ।
ਹਾਂ ਤਾਂ ਮੇਖ ਕੱਢਤੀ ਸੀ ਆਪ, ਮੇਖ ਤਾਂ ਕੱਢਦੀ ਸੀ ਘੱਟੋ ਘੱਟ, ਨਹੀਂ ਉਹਨੇ ਤੇਰਾ ਟਾਇਰ ਵੀ ਚੱਕ ਦੇਣਾ ਤਾਂ।
ਹਾਂ ਮੈਂ ਕਿੱਥੇ ਕੱਢੀ ਮੈਂ ਮੈਂ ਇੱਕ ਮੈਂ ਤਾਂ ਥੱਲੇ ਵੀ ਨਹੀਂ ਉਤਰਿਆ।
ਇੰਨੀ ਤਾਂ ਤੂੰ ਕਿਰਪਾ ਕਰ ਲੈਂਦਾ ਕਿਸੇ ਚੀਜ਼ ਗੱਲ,
ਮੇਖ ਤਾਂ ਦਿਖੀ ਭੋਡੇ ਨੂੰ, ਇਹ ਤਾਂ ਦਿਖੀ ਨਹੀਂ ਉੱਤੇ ਵੇਖ ਵੀ
ਹਾਂ ਵਿੱਚ ਜਿਹੜੀ ਪਈ ਥੋੜੀ ਟੂਟੀ ਲੱਗ ਹੋਈ ਵੀ, ਟੂਬ ਲੱਗ ਹੋਈ ਵੀ,
ਮੇਖ ਤਾਂ ਕੱਢ ਦਿੰਦਾ, ਮੇਖ ਨੇ ਨਹੀਂ ਤੇਰਾ ਟਾਇਰ। ਉਹ ਤਾਂ ਚਲੋ ਮੰਨਦਾ ਤੇਰੀ ਗੱਲ, ਤੇਰਾ ਫਿਰ ਟਾਇਰ ਚੱਕ ਦਿੰਦੀ ਕਈ ਵਾਰੀ ਮੇਖ।
ਮੈਂ ਕਿਵੇਂ ਕੱਢਦਾ ਇਹ, ਮੈਂ ਕਿਵੇਂ ਕੱਢ ਦਿੰਦਾ?
ਮੇ ਓਹੋ
ਚਾਹੇ ਚਾਬੀ ਗੱਲ ਕਿਸੇ ਵੀ ਚੀਜ਼ ਦਾ ਕੱਢਣੀ ਪੈਣੀ।
ਲੈ ਜਿਹੜੇ ਹਿਸਾਬ ਨਾਲ ਇਹਨੂੰ ਕਹਿੰਦਾ, ਇਹਦਾ ਦੇਖਿਆ ਹੀ ਪੈਂਚਰ ਹੋਇਆ ਵਾ।
ਮੇਖ ਤਾਂ ਭੋਡੇ ਨੇ ਦੱਸੀ ਵੀ ਆ ਮੇਖ ਵੱਜੀ ਨੂੰ ਕੋਈ ਦਿਖੀ ਉੱਤੇ ਮੇਖ ਵੱਜੀ। ਹਾਂ ਇਹਨੂੰ ਪੈਂਚਰ ਦੇਖ ਲੈ, ਪੈਂਚਰ ਹੋ ਗਿਆ ਕਿਆ ਹੋ ਗਿਆ।
ਮੈਂ ਤਾਂ ਪੈਂਚਰ ਪੈਂਚਰ ਹੋ ਗਿਆ, ਹਵਾ ਨਿਕਲ ਗਈ।
ਉਹਦਾ ਭੋਡੇ ਨੇ ਦੱਸੀ ਵੀ ਆ ਮੇਖ ਨਾ ਕਰਿਆ ਪੈਂਚਰ ਭਾਈ।
ਹਾਂ
ਚੈੱਕ ਤਾਂ
ਐਡੀ ਦੀ ਆ, ਐ ਡੱਕੇ ਜਿੱਡੀ ਦੀ।
ਮੇਖ ਤਾਂ ਕੋਈ ਤਿੱਖੀ ਚੀਜ਼ ਨਾਲ ਨਿਕਲਣਾ ਤਾਂ ਔਖਾ ਐ ਨਹੀਂ ਨਿਕਲਣਾ।
ਹਾਂ ਉੱਥੇ ਤਾਂ ਹੁਣ ਦੰਦਾਂ ਨਾਲ ਤਾਂ ਨਿਕਲਣੇ ਤੇਰੇ ਹੀ ਪੰਮੇ।
ਉਹ ਚੱਲ ਉਹ ਤਾਂ ਭਲਾ ਚਮਚਾ ਲੈ ਲੈ ਗਾਂ ਭਈਆਂ ਤੇ ਉੱਥੇ ਲਾਗ ਬੈਠੇ ਹੀ ਐ, ਜੇ ਦਿਖੇ ਜੀ ਤਾਂ ਚਾਬੀ ਹੈਗੀ ਸੌ ਜੀ ਤੇ ਉਹ ਨਿਕਲ
ਚਾਬੀ ਹੈਗੀ ਤੇਰੇ ਕੋਲ ਸੌ।
ਉਹ ਬਾਈ ਨਹੀਂ ਨਿਕਲਣੀ ਟੂਬ ਮਾ ਤੇ ਇੱਕਣਾ ਤਾਂ ਉਹ
ਗਈ।
ਤੂੰ ਮੈਂ ਨਹੀਂ ਨਿਕਲਦੀ, ਮੈਂ ਐ ਨਿਕਲਦੀ।
ਪਲਾਸ ਬਗੈਰ ਨਹੀਂ ਨਿਕਲਦੀ, ਪਲਾਸ ਦੀ ਜ਼ੋਰ ਲਾ ਕੇ ਕੱਢਦਾ।
ਮੇਖ ਯਾਰ ਸਾਰੀ ਅੰਦਰ ਉੱਪਰ ਗਿਆ, ਸਾਰੀ ਅੰਦਰ ਚਲੀ ਗਈ ਮੇਖ, ਨਾਲ
ਪਲਾਸ ਵੀ ਮਿਲ ਜਾਂਦਾ, ਸਾਰਾ ਕੁਝ ਮਿਲ ਜਾਂਦਾ।
ਹਾਂ
ਨਾਲ ਲੱਗ ਗਈ ਟਾਇਰ ਦੇ।
ਇਹਦੇ ਆਏ ਤੇ ਦੇਖ ਲਈ ਖੋਲ ਕੇ ਵਿੱਚ ਪੇਚਕਸ ਪਿਆ ਹੋਊਗਾ, ਸਾਰਾ ਕੁਝ ਹੁੰਦਾ ਮੋਟਰਸਾਈਕਲ।
ਕੁਛ ਨਹੀਂ ਹੈਗਾ ਇਹਦੇ, ਮੈਂ ਤਾਂ ਕਾਗਜ਼ ਨਹੀਂ ਹੈਗੇ,
ਚੱਲ ਹੋਰ ਆ ਜਾਂਦਾ ਕੋਈ, ਇੰਨਾ ਕੁ ਤਾਂ ਹੋ ਜਾਂਦਾ।
ਚਾ ਭਾਈ ਰੋਪੜ ਰੋਕ ਲਿਓ ਇਹਨੂੰ,
ਇਹਦੇ ਤਾਂ ਕਾਗਜ਼ ਨਹੀਂ ਹੈਗੇ।
ਅੱਛਾ
ਲੈ ਹੋਰ ਖਾਲੀ ਆ, ਦੇਖ ਲੈ ਕੁਛ ਨਹੀਂ ਹੈਗਾ।
ਰੋਪੜ ਦੇ ਬਹੁਤ ਗੇੜੇ ਆ ਇਹਦੇ।
ਆਹ ਤਾਂ ਮੇਰੇ ਵਾਲੇ ਨੂੰ ਹੱਥ
ਇਹ ਤਾਂ ਇਹਦੇ ਵਾਲਾ,
ਆ ਮੇਰੇ ਵਾਲਾ ਖੜਾ ਇੱਧਰ, ਇਹਦੇ ਮੈਂ
ਕਰੀ ਹੋਇਆ। ਹਾਂ ਇੱਧਰ ਆ ਪਿੱਛੇ।
ਇਹਦੇ ਕਿੰਨੀ ਨੱਤ ਕਰ,
ਦੇਖ ਲੈ ਜੇ ਇੱਕ ਚਾਬੀ ਵੀ ਨਿਕਲਿਆ ਉਰੇ,
ਹਾਂ
ਇਹਦੇ ਤਾਂ ਕਾਗਜ਼ ਪੂਰੇ ਆ,
ਕਾਗਜ਼ ਨਹੀਂ ਨਿਕਲਣਾ ਕੋਈ ਵੀ, ਕਾਗਜ਼ ਘਰਾਂ ਪਏ ਇਹਦੇ
ਕਿਤੇ ਮੇਰੇ ਵਾਲੇ ਦਾ ਨੰਬਰ ਭਰਵਾ ਕੇ
ਘਰਾਂ ਤਾਂ ਹੈਗੇ ਆ।
ਘਰਾਂ ਹੈਗੇ ਆ।
ਬਸ ਠੀਕ ਆ, ਫੋਟੋ ਖਿੱਚ ਕੇ ਰੱਖ ਲੈ।
ਮੰਡ ਚ ਕਿਆ ਹੋਊਗਾ, ਮੰਡ ਚ ਕਿਆ ਕੰਮ ਆ?
ਹੈ ਮੰਡਵਾ ਮੈਂ ਨੱਕਾ ਦੇਖ ਕੇ ਆਉਣਾ ਵੀ ਮੋਟਰ ਨੇ ਮੋੜਤੀ ਕਿ ਨਹੀਂ ਮੋੜਤੀ।
ਮੰਡ ਜੇ ਨਹੀਂ ਜੀਰੀ ਦੇਖ ਕੇ ਆਉਂਦੇ ਆ ਵੀ ਮੇਰੇ ਵਾਲੀ ਵੀ ਚਾਰ ਸੌ ਅਠਾਹਠ ਕਿੰਨੇ ਕੁ ਨਿਸਰੇ ਵੀ ਇਹਦੇ ਕਿੰਨੇ ਕੁ ਨਿਸਰੇ ਵੀ ਆ।
ਇਹ ਕਹਿੰਦਾ ਮੈਂ ਜੀਰੀ ਦੇਖ ਕੇ ਆਉਣੀ, ਮੈਂ ਤੈਨੂੰ ਜੀਰੀ ਦਿਖਾ ਲਿਆਉਂਦਾ।
ਰੋਜ਼ ਕਹਿੰਦਾ ਨਿਸਰੇ ਹੀ ਮੇਰੇ ਵਾਲੇ ਨਿਸਰੇ ਹੀ। ਰਾਤ ਪੁੱਛਿਆ ਵੀ ਕਿੰਨੇ ਕੁ
ਅਜਾ ਭੋਲੂ ਕਹਿੰਦਾ ਮੈਨੂੰ ਵੀ ਗੇੜਾ ਮਰਾ ਕੇ ਲਿਆ ਉੱਧਰ,
ਹੂੰ
ਬਸੀ, ਕਹਿੰਦਾ ਫਿਰ ਗਭੋਲੇ ਚਾਚਾ
ਮੈਂ ਤੂੰ ਵੀ ਚੱਲੀ। ਭੋਲੂ ਕਹਿੰਦਾ ਮੈਨੂੰ ਵੀ ਗੇੜਾ ਮਰਾ, ਮੈਂ ਕੋਈ ਨਾ ਤੂੰ ਵੀ ਚੱਲੀ ਭਾਈ।
ਇੰਨੇ ਵੀ ਨਾ ਗੇੜੇ ਮਰਾ ਫਿਰ ਹੁਣ।
ਹਾਂ
ਆਹੋ
ਟਰਾਲੀ ਕਰ ਲਈ ਜੋ,
ਨਾ ਇਲਾਕਾ ਦੇਖਣ ਜਾਂਦੇ ਯਾਰ ਉਹ।
ਹੈਂ ਨਾ ਲਾਕਾ ਤੇਰੇ ਖੇਤ 'ਚ ਦੇਖਣਾ, ਹੋਰ
ਮੈਂ ਟਰਾਲੀ ਕਰ ਰਹੇ।
ਉਹ ਕਹਿੰਦਾ ਮੈਨੂੰ ਜ਼ਮੀਨ ਦਵਾ ਉੱਧਰ, ਕਹਿੰਦਾ ਜ਼ਮੀਨ ਦਵਾ, ਮੈਂ ਜ਼ਮੀਨ ਲੈਣੇ ਵਾਲਾ ਬਣ ਤੂੰ।
ਲਾਕਾ ਪਾਸੇ ਦੇਖ। ਹਾਂ ਦਰਿਆ ਦਵਾ ਦੇ, ਦਰਿਆ 'ਚ ਦਵਾ ਦੇ। ਹੂੰ ਹਾਂ ਮੈਂ ਤਾਂ ਆਹੀ ਕਹਿੰਦਾ ਵੀ ਦਰਿਆ 'ਚ ਦਵਾ ਦੇ ਉਹਨੂੰ।
ਫਾਦੇ ਲੱਡਾ ਰੱਖਣਾ ਪੈਣਾ ਬਾਈ ਲੈਣੇ ਖਾਤਰ ਜ਼ਮੀਨ ਉੱਥੇ। ਜੇ ਜ਼ਮੀਨ ਮੰਡ ਚ ਪਾਉਣੀ ਐਡਾ ਦਿਲ ਚਾਹੀਦਾ।
ਹੂੰ
ਦਸ ਗਿਆਰਾਂ ਕਿਲੋਮੀਟਰ ਰੋਜ਼ ਆਉਣਾ ਜਾਣਾ ਗਾ।
ਹਾਂ ਤਿੰਨ
ਦਸ ਗਿਆਰਾਂ ਚ ਵੀ ਯਾਰ।
ਮੋਟਰਸਾਈਕਲ ਨਿਕਲ ਹੀ ਚੱਲ।
ਤਿੰਨ ਤਿੰਨ ਕਿਹੜੇ ਵਜੇ ਚੱਲਿਆ, ਚੌਥਾ ਚੱਲਿਆ ਹੁਣ। ਖਬਰ ਸ਼ਾਮ ਸੀ ਪੰਜਵਾਂ ਵੱਜੇ ਜਾਣਾ ਜਿਹੜਾ ਇੱਕ ਹੋਰ।
ਪੰਜਾਹ ਕਿਲੋਮੀਟਰ ਹੋ ਗਿਆ।
ਚੱਲ ਜਾਓ ਫਿਰ,
ਹੈਂ,
ਚੱਲੀਏ।
ਜਾਓ।
ਚੱਲ ਠੀਕ ਆ, ਸਤਿ ਸ੍ਰੀ ਅਕਾਲ ਜੀ।
ਚੰਗਾ ਜੀ, ਸਤਿ ਸ੍ਰੀ ਅਕਾਲ ਜੀ।